ਅਮਰੀਕਾ ਦਾ ਵੀਜ਼ਾ ਜਿਹੜਾ ਹੈਗਾ ਸਿਰਫ 95,000 ਦੇ ਵਿੱਚ ਅਸੀਂ ਲੈ ਕੇ ਦੇਵਾਂਗੇ।
ਅਮਰੀਕਾ ਦਾ ਵੀਜ਼ਾ
ਇਹ ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ, ਜਰੀਆ ਜਿਹੜਾ ਹੈਗਾ ਚੈਨਲ ਦਾ, ਕਮਿਟਮੈਂਟ ਪੱਕੀ ਕਰ ਰਿਹਾ ਕਿ 95,000 ਦੇ ਵਿੱਚ ਸਟੱਡੀ ਵੀਜ਼ਾ ਲੱਗੇਗਾ।
ਪੋਸੀਬਲ ਹੈ?
ਵਿਦ ਫੰਡਿੰਗ ਹੈ sir.
With funding?
With funding ਸਾਡੀ ਹੈ।
ਉਹ ਤੁਹਾਡੀ
ਤੁਸੀਂ ਸਿਰਫ ਐਮਬੈਸੀ ਫੀਸ ਲਾਉਣੀ ਹੈ, ਹੋਰ ਕੋਈ ਖਰਚਾ ਨਹੀਂ ਕਰਨਾ। 95,000 ਰੁਪਏ ਦੇ ਵਿੱਚ ਮੈਂ ਤੁਹਾਨੂੰ USA ਦਾ ਵੀਜ਼ਾ ਲੈ ਕੇ ਦੇਵਾਂ। ਮੰਨ ਕੇ ਚੱਲੋ 4-5 ਸਾਲ ਦਾ ਗੈਪ ਹੈ, ਕੋਈ ਪ੍ਰੋਬਲਮ ਨਹੀਂ ਹੈ। ਤੁਹਾਡੇ ਆਇਲਸ ਵਿੱਚੋਂ ਬੈਂਡ 5 ਨੇ ਜਾਂ 5.5 ਨੇ ਜਾਂ ਪੀਟੀ ਸਕੋਰ ਘੱਟ ਹੈ, ਨਾਰਮਲ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਡਾ USA ਦਾ ਵੀਜ਼ਾ ਲੱਗੇਗਾ। 9.5 ਲੱਖ ਰੁਪਏ ਦੇ ਵਿੱਚ ਤੁਸੀਂ ਕੈਨੇਡਾ ਜਾ ਸਕਦੇ ਹੋ ਹਾਂਜੀ, 9.5 ਲੱਖ ਰੁਪਈਆ ਵੀ ਤੁਸੀਂ ਵੀਜ਼ੇ ਤੋਂ ਬਾਅਦ ਹੀ ਸਾਨੂੰ ਦੇਣਾ ਹੈ, ਕਿਉਂਕਿ ਤੁਹਾਡੀ ਜਿਹੜੀ ਟਿਊਸ਼ਨ ਫੀਸ ਹੈ ਯੂਨੀਵਰਸਿਟੀ ਦੀ, ਜੋ ਵੀ ਕਾਲਜ ਦੀ ਫੀਸ ਹੈ, ਉਹ ਅਸੀਂ ਪੇ ਕਰਾਂਗੇ।
ਸਟੱਡੀ ਵੀਜ਼ੇ ਤੇ।
ਤੁਹਾਡਾ ਰਿਸਕ ਨਹੀਂ ਹੈ ਕੋਈ ਵੀ, ਅਸੀਂ ਆਪਣੇ ਕੋਲੋਂ ਪੇ ਕਰਾਂਗੇ। ਨਹੀਂ ਤਾਂ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਜਾਏ, ਫੀਸ ਵਾਪਸ ਆਉਣ ਦੀ ਹੈ, ਕਰ ਕਰਾ ਕੇ ਬੰਦੇ ਦਾ 2-2.5 ਲੱਖ ਰੁਪਈਆ ਡੁੱਬ ਜਾਂਦਾ ਹੈ। ਉਹ ਰਿਸਕ ਸਾਡਾ ਹੈ, ਤੁਹਾਡਾ ਨਹੀਂ ਹੈਗਾ। ਤੁਸੀਂ ਬੇਫਿਕਰ ਹੋ ਕੇ ਵੀਜ਼ਾ ਅਪਲਾਈ ਕਰੋ, ਖਰਚਾ ਅਸੀਂ ਕਰਾਂਗੇ। 9.5 ਲੱਖ ਦੇ ਵਿੱਚ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ। ਕੈਨੇਡਾ ਵਾਲੇ 'ਚ ਭਾਵੇਂ ਮੇਰੇ ਤੋਂ ਲਿਖਵਾ ਕੇ ਲੈ ਲਿਓ, ਵੀਜ਼ਾ ਰਿਫਿਊਜ਼ ਹੋ ਜਾਵੇ, ਜੋ ਮਰਜ਼ੀ ਡੰਡ ਦੇ ਦਿਓ, ਮੈਂ ਸਹਿ ਲਾਂਗਾ, ਕੋਈ ਦਿੱਕਤ ਨਹੀਂ।
ਇੱਕ ਪਾਸੇ 20-20 ਲੱਖ 25-25 ਲੱਖ ਲਈ ਜਾਂਦੇ ਆ, ਤੁਹਾਡੇ ਕੋਲ ਐਸੀ ਕਿਹੜੀ ਗਿੱਦੜ ਸਿੰਗੀ ਕਿ 9.5 ਲੱਖ ਦੇ ਵਿੱਚ ਹੀ ਵੀਜ਼ਾ ਦੇ ਰਹੇ ਹੋ?
ਅਮਰੀਕਾ ਦਾ ਸਭ ਤੋਂ ਜ਼ਿਆਦਾ ਏਜੰਟ ਕਿੱਥੇ ਫਾਇਦਾ ਲੈ ਰਹੇ ਨੇ? 35-35 ਲੱਖ ਰੁਪਈਆ ਜਦੋਂ ਫੰਡ ਸ਼ੋਅ ਦੀ ਗੱਲ ਆ ਜਾਂਦੀ ਹੈ, ਆਮ ਜਿਹੜੇ ਏਜੰਟ ਨੇ 3 ਲੱਖ ਰੁਪਈਆ, 2 ਲੱਖ ਰੁਪਈਆ ਲੈਂਦੇ ਹੀ ਲੈਂਦੇ ਨੇ ਇਕੱਲੇ ਫੰਡਿੰਗ ਦਾ ਸ਼ੋਅ ਕਰਕੇ। ਮੇਰਾ ਕਹਿਣਾ ਇਹ ਹੈ ਕਿ 95,000 ਰੁਪਈਆ, ਜਿਹਦੇ ਵਿੱਚ ਮੇਰੀ ਆਪਣੀ ਫੀਸ ਵੀ ਹੈ, 30-35 ਹਜ਼ਾਰ, 40,000 ਤੇ ਆਫਰ ਲੈਟਰ ਦਾ ਵੀ ਲੱਗਦਾ ਜੀ, I-20 ਦਾ ਲੱਗਦਾ, ਉਹ ਵੀ ਮੈਂ ਪੇ ਕਰਨਾ, ਫੰਡਿੰਗ ਵੀ ਮੈਂ ਪੇ ਮੇਰੇ ਵੱਲੋਂ ਹੋਏਗੀ, ਮੇਰੇ ਫਾਈਨਾਂਸਰ ਕਰਨਗੇ।
ਜੇ ਇਹਦੇ 'ਚ ਰਿਫਿਊਜ਼ਲ ਆਉਂਦਾ ਫਿਰ?
ਉਹ ਪੈਸੇ ਵਾਪਸ ਨਹੀਂ ਹੈਗੇ ਜੀ। ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ ਕਿ ਜਿਹੜੇ ਪੈਸੇ ਨੇ ਉਹ ਅਸੀਂ ਐਡਵਾਂਸ ਲੈਣੇ ਨੇ, ਜੋ ਡੀਲ ਹੋਏਗੀ ਲਿਖਤੀ ਹੋਏਗੀ। ਕੱਲ੍ਹ ਨੂੰ ਵੀਜ਼ਾ ਰਿਫਿਊਜ਼ ਹੋ ਜਾਂਦਾ, ਤੁਹਾਡਾ 95,000 ਰੁਪਈਆ ਮਿੱਟੀ ਹੈ, ਵਾਪਸ ਨਹੀਂ ਮਿਲਣਾ। ਸੌਖਾ ਜਿਹਾ ਕੰਮ ਹੈ ਟੂਰਿਸਟ ਵੀਜ਼ੇ ਦਾ, ਕੋਈ ਔਖਾ ਕੰਮ ਨਹੀਂ ਹੈਗਾ। 5500 ਰੁਪਈਆ ਲੈ ਰਹੇ ਹਾਂ ਜੀ। ਪ੍ਰੋਫਾਈਲ ਤਿਆਰ ਕਰਨੀ ਹੈ, ਬੁਕਿੰਗ ਦਾ, ਹੋਟਲ ਦਾ, ਐਮਬੈਸੀ ਫੀਸ ਦਾ ਖਰਚਾ ਤੁਹਾਡਾ ਆਪਣਾ ਹੈ। 5500 ਰੁਪਈਆ ਲੈ ਕੇ ਮੈਂ ਫਾਈਲ ਰੈਡੀ ਕਰਕੇ ਤੁਹਾਨੂੰ ਦੇ ਦੇਣੀ ਹੈ। ਫਾਈਲ ਬੇਸ਼ੱਕ ਅਸੀਂ ਅਪਲਾਈ ਕਰ ਦਈਏ, ਅਸੀਂ ਅਪਲਾਈ ਕਰ ਦਾਂਗੇ ਐਮਬੈਸੀ ਵਿੱਚ, ਤੁਹਾਡਾ ਵੀਜ਼ਾ ਲੱਗੇ, ਤੁਹਾਡਾ ਵੀਜ਼ਾ ਨਾ ਲੱਗੇ। ਤੁਹਾਨੂੰ ਮੈਂ ਇਸ ਚੀਜ਼ ਤੋਂ ਜ਼ਰੂਰ ਬਚਾ ਸਕਣਾ ਕਿ ਮੈਂ ਜਿਹੜਾ ਕੰਮ ਤੁਹਾਡਾ 5500 ਚ ਕਰ ਰਿਹਾ, ਉਹ ਮਾਰਕੀਟ ਦੇ ਵਿੱਚ 2 ਲੱਖ, 50,000, 60,000, ਲੱਖ ਐਵੇਂ ਹੁੰਦਾ ਜੀ। 5500 ਰੁਪਏ ਦੇ ਵਿੱਚ ਤੁਸੀਂ ਮੇਰੇ ਕੋਲੋਂ ਚਾਹੇ ਅਮਰੀਕਾ ਦਾ, ਚਾਹੇ ਕੈਨੇਡਾ, ਯੂਰਪ, ਕਿਸੇ ਵੀ ਕੰਟਰੀ ਦਾ ਕਰਨਾ ਹੈ, ਬੇਫਿਕਰ ਹੋ ਕੇ ਕਰ ਸਕਦੇ।
ਕਿਹੜੀ ਕਿਹੜੀ ਮਰਜ਼ੀ ਕੰਟਰੀ?
ਕੋਈ ਵੀ ਕੰਟਰੀ,
ਕੰਟਰੀ ਜਿਹੜੀ ਮਰਜ਼ੀ।
ਅਗਰ ਪੈਕੇਜ ਨਹੀਂ ਵੀ ਕਰਦੇ ਨਾ, ਅਸੀਂ ਤਾਂ ਵੀ ਸੈਟਿੰਗ ਕਰ ਲਾਂਗੇ ਕਿ ਤੁਸੀਂ ਜਿਹੜੀ ਕਾਲਜ ਦੀ ਫੀਸ ਹੈ ਉਹ ਤੁਸੀਂ ਵੀਜ਼ੇ ਤੋਂ ਬਾਅਦ ਦਿਓ।
ਜੇ ਪੈਕੇਜ ਨਹੀਂ ਹੁੰਦਾ?
ਨਹੀਂ ਹੁੰਦਾ ਤਾਂ ਵੀ ਸਾਨੂੰ ਦੱਸੋ ਤੁਸੀਂ, ਅਸੀਂ ਜਿਹੜੀ ਵੀ ਫੀਸ ਹੈਗੀ ਹੈ ਕਾਲਜ ਦੀ ਵੀਜ਼ੇ ਤੋਂ ਬਾਅਦ ਲੈ ਲਾਂਗੇ, ਅਸੀਂ ਆਪ ਭਰ ਦਾਂਗੇ ਫੀਸ, ਕੋਈ ਦਿੱਕਤ ਨਹੀਂ। ਇੰਨਾ ਕੁ ਜ਼ਰੂਰ ਕਹਿ ਸਕਦਾ ਕਿ ਚਾਹੇ ਸਟੱਡੀ ਵੀਜ਼ਾ ਹੈ ਜੀ, ਚਾਹੇ ਟੂਰਿਸਟ ਵੀਜ਼ਾ ਹੈ, ਪੰਜਾਬ ਦੇ ਵਿੱਚ ਬੜੇ ਲੋਕ ਐਡ ਦੇ ਰਹੇ ਨੇ, ਬੜਾ ਕੁਝ ਹੋ ਰਿਹਾ ਹੈ, ਪਰ ਆਪਣਾ ਜਿਹੜਾ ਸਿਸਟਮ ਹੈ ਮੈਂ ਇਸ ਤਰੀਕੇ ਨਾਲ ਲੈ ਕੇ ਚੱਲਿਆ ਹੋਇਆ ਵਾਂ ਕਿ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਅਗਲੇ ਨੂੰ ਆਪਾਂ ਸਰਵਿਸ ਦੇ ਸਕੀਏ, ਵਧੀਆ ਸਰਵਿਸ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਵਿਦੇਸ਼ ਜਾਣਾ ਬਹੁਤਿਆਂ ਦਾ ਸੁਪਨਾ ਹੁੰਦਾ ਆ, ਪਰ ਇਹ ਸੁਪਨਾ ਕਈਆਂ ਦਾ ਸੁਪਨਾ ਹੀ ਬਣ ਕੇ ਰਹਿ ਜਾਂਦਾ, ਕਿਉਂਕਿ ਵੱਡੀ ਗੱਲ ਆਰਥਿਕਤਾ ਦੀ ਆ ਜਾਂਦੀ ਕਿ ਭਾਈ ਕੋਈ ਕਹਿੰਦਾ ਵੀ ਅਸੀਂ ਆਰਥਿਕ ਪੱਖੋਂ ਇੰਨੇ ਕੁ ਮਜ਼ਬੂਤ ਨਹੀਂ ਹੈਗੇ ਕਿ ਅਸੀਂ ਬਾਹਰ ਜਾ ਸਕੀਏ, ਲੱਖਾਂ 20 ਲੱਖ 30 ਲੱਖ ਵਿਦੇਸ਼ ਦੇ ਲਈ ਜਿਹੜਾ ਲਾ ਸਕੀਏ। ਤਾਂ ਉਹਨਾਂ ਦੇ ਲਈ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਖਾਸ ਆ। ਹਾਈ ਫਲਾਈ ਇਮੀਗ੍ਰੇਸ਼ਨ ਬਾਰੇ ਸੁਣਿਆ, ਹਾਈ ਫਲਾਈ ਇਮੀਗ੍ਰੇਸ਼ਨ ਦੀਆਂ ਕਾਫੀਆਂ ਵੀਡੀਓਜ਼ ਦੇਖੀਆਂ, ਉਹ ਕਹਿੰਦੇ ਨੇ ਕਿ ਅਸੀਂ ਬਹੁਤ ਘੱਟ ਰੇਟਾਂ ਦੇ ਉੱਪਰ ਜਿਹੜਾ ਉਹ ਵਿਦੇਸ਼ ਭੇਜਦੇ ਆ। ਪੂਰੀ ਵਿਚਾਰ ਚਰਚਾ ਜਿਸ ਦੇ ਬਾਰੇ ਜਿਹੜੀ ਹੈਗੇ ਕਰਾਂਗੇ, ਮੇਰੇ ਨਾਲ ਲੱਕੀ ਬਾਈ ਹੋਣਗੇ। ਸਭ ਤੋਂ ਪਹਿਲਾਂ ਲੱਕੀ ਬਾਈ ਦਾ ਸਵਾਗਤ ਕਰ ਲਈਏ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਬਾਈ ਸਵਾਗਤ rmb television ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ।
ਠੀਕ ਠਾਕ ਹੋ?
ਹਾਂਜੀ ਹਾਂ, ਤੇ ਬਾਕੀ ਜਿੰਨੇ ਵੀ ਸਰੋਤੇ ਦੇਖ ਰਹੇ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ, ਕਿਉਂਕਿ ਬਹੁਤ ਵਧੀਆ ਤਿਉਹਾਰ ਹੈ, ਬਹੁਤ ਵੱਡਾ ਦਿਵਸ ਹੈ। ਤੇ ਦੁਬਾਰਾ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ।
ਜਿਵੇਂ ਪਹਿਲਾਂ ਗੱਲ ਕਰੀ ਆ ਕਿ ਬਈ ਵਿਦੇਸ਼ ਦਾ ਸੁਪਨਾ ਤਾਂ ਹਰੇਕ ਦਾ ਹੁੰਦਾ, ਪਰ ਬਹੁਤੇ ਕਹਿੰਦੇ ਕਿ ਆਰਥਿਕ ਪੱਖੋਂ ਅਸੀਂ ਇੰਨੇ ਮਜ਼ਬੂਤ ਨਹੀਂ, ਲੱਖਾਂ ਰੁਪਏ ਲਾ ਦਈਏ। ਪਰ ਤੁਸੀਂ ਦੂਜੇ ਪਾਸੇ ਇੱਕ ਚੀਜ਼ ਕਹਿੰਦੇ ਹੋ ਕਿ ਜਿਹੜਾ ਕੋਈ ਵੀਜ਼ਾ 20 ਲੱਖ ਦਾ ਦਿੰਦਾ, ਕੋਈ 25 ਲੱਖ ਦਾ ਦਿੰਦਾ, ਅਸੀਂ ਉਹਨੂੰ ਬਹੁਤ ਘੱਟ ਰੇਟ ਦੇ ਵਿੱਚ ਦਿੰਦੇ ਹਾਂ, 9 ਲੱਖ ਦੇ ਵਿੱਚ, 9.5 ਲੱਖ ਦੇ ਵਿੱਚ। ਇਹ ਕੀ ਕਨਸੈਪਟ ਕੀ ਹੈ, ਪਹਿਲਾਂ ਤਾਂ ਇਹ ਸਮਝਾਇਓ।
ਇੱਦਾਂ ਜੀ ਦੇਖੋ, ਤੁਸੀਂ ਸਵਾਲ ਕੀਤਾ ਕਿ ਲੋਕ ਬੜੇ ਸਾਰੇ ਪੈਸੇ ਜਿਵੇਂ ਮਾਰਕੀਟ ਦੇ ਵਿੱਚ ਦੇਣ ਵਾਲੇ ਵੀ ਬੈਠੇ ਆ ਤੇ ਲੈਣ ਵਾਲੇ ਵੀ ਬੈਠੇ ਆ।
ਬਿਲਕੁਲ ਬਿਲਕੁਲ।
ਕਿਉਂਕਿ ਦਿੰਦਾ ਕੌਣ ਹੈ? ਜਦੋਂ ਕਿਸੇ ਨੂੰ ਕਾਫੀ ਥਾਵਾਂ ਤੇ ਧੱਕੇ ਖਾਣੇ ਪੈ ਜਾਂਦੇ ਆ ਇਮੀਗ੍ਰੇਸ਼ਨ ਵਾਲਿਆਂ ਕੋਲ, ਕਿਤੇ ਉਹਨੇ ਲੱਖ ਖਰਾਬ ਕਰਤਾ, ਕਿਤੇ 2 ਲੱਖ ਖਰਾਬ ਕਰਤਾ, ਕਿਤੇ ਤਾਂ ਘਰ ਦੇ ਕਹਿ ਦਿੰਦੇ ਨੇ ਵੀ ਲੈ ਵੀ ਪੁੱਤਰਾ ਤੇਰੀ ਹੁਣ ਲਾਸਟ ਚਾਂਸ ਹੈ ਤੇ ਲਾਸਟ ਵਾਰੀ ਹੈ ਇਹ, ਆਹ ਤੈਨੂੰ ਲੱਖ ਜਾਂ 2 ਲੱਖ ਦੇ ਦਿੰਨੇ ਆ, ਇਸ ਤੋਂ ਬਾਅਦ ਅਗਰ ਤੇਰਾ ਵੀਜ਼ਾ ਨਾ ਲੱਗਾ ਔਰ ਇਹ ਪੈਸੇ ਅਗਰ ਖਰਾਬ ਹੋ ਗਏ, ਜਾਂ ਤੇਰਾ ਵਿਆਹ ਕਰ ਦੇਵਾਂਗੇ ਜਾਂ ਤੈਨੂੰ ਕੋਈ ਇੱਥੇ ਕੰਮ ਖੋਲ੍ਹ ਦਾਂਗੇ, ਪਰ ਫਿਰ ਤੂੰ ਭੁੱਲ ਜਾ ਕਿ ਤੈਨੂੰ ਅਸੀਂ ਬਾਹਰ ਜਾਣ ਦੇ ਦਾਂਗੇ। ਤੇ ਕਿਤੇ ਨਾ ਕਿਤੇ ਲੋਕ ਇੰਨੇ ਜ਼ਿਆਦਾ ਇੱਕ ਤਰ੍ਹਾਂ ਦੇ ਬਲੈਕਮੇਲ ਹੋ ਜਾਂਦੇ ਨੇ, ਇੱਕ ਪਰਿਵਾਰਕ ਤੌਰ ਤੇ ਬਲੈਕਮੇਲਿੰਗ ਸ਼ੁਰੂ ਹੋ ਜਾਂਦੀ ਆਪਸ ਵਿੱਚ ਹੀ, ਕਿਉਂਕਿ ਜਿੰਨੇ ਬੱਚੇ ਨੇ ਪੈਸੇ ਲਾਣੇ ਨੇ ਉਹਨੂੰ ਇਹ ਹੁੰਦਾ ਵੀ ਯਾਰ ਲਾਸਟ ਚਾਂਸ ਹੈ ਤੇ ਮੈਂ ਕੋਈ ਚੰਗੇ ਏਜੰਟ ਕੋਲ ਜਾਵਾਂ। ਤੇ ਏਜੰਟ ਕਈ ਵਾਰੀ ਅੱਗੋਂ ਐਵੇਂ ਦਾ ਬੈਠਾ ਹੁੰਦਾ ਹੈ, ਉਹ ਵਿਚਾਰੇ ਦਾ ਜਿਹੜਾ ਲਾਸਟ ਚਾਂਸ ਹੁੰਦਾ ਹੈ, ਅਗਲੇ ਨੂੰ ਏਜੰਟ ਨੂੰ ਉਹਦੀ ਭਾਵਨਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਅੱਜ ਕੱਲ੍ਹ ਦਾ ਰੋਲ ਸਿਸਟਮ ਕੀ ਹੈ ਕਿ ਕਲਾਇੰਟ ਕੋਈ ਆਫਿਸ 'ਚ ਚਲਾ ਗਿਆ, ਉਹਨਾਂ ਨੇ ਇਹ ਦੇਖਣਾ ਹੈ ਵੀ ਹੁਣ ਕਿਵੇਂ ਇਸ ਤੋਂ ਅਸੀਂ ਪੈਸੇ ਥੋੜ੍ਹੇ ਬਹੁਤੇ ਲੈ ਲਈਏ ਬਸ। ਸੋ ਆਪਾਂ ਗੱਲ ਕਰਨੀ ਹੈ ਟਰਾਂਸਪੇਰੈਂਟ ਬਿਲਕੁਲ। ਸਾਡਾ ਕੰਮ ਕਰਨ ਦਾ ਤਰੀਕਾ ਜਿਹੜਾ ਹੈਗਾ, ਅਸੀਂ ਕਾਫੀ ਟਾਈਮ ਤੋਂ ਮਾਰਕੀਟ 'ਚ ਬੈਠੇ ਹਾਂ ਤੇ ਬਹੁਤ ਵਧੀਆ ਸਟੱਡੀ ਵੀਜ਼ਾ, ਟੂਰਿਸਟ ਵੀਜ਼ਾ ਕਰ ਰਹੇ ਹਾਂ। ਗੱਲ ਕਰਦੇ ਹਾਂ ਅਗਰ ਆਪਾਂ ਸਟੈਪ ਬਾਏ ਸਟੈਪ ਗੱਲ ਕਰੀਏ ਕਿ ਕਿਸੇ ਨੇ ਅਗਰ ਅਮਰੀਕਾ ਜਾਣਾ ਹੈ, ਅਮਰੀਕਾ ਦਾ ਵੀਜ਼ਾ ਜਿਹੜਾ ਹੈਗਾ ਸਿਰਫ 95,000 ਦੇ ਵਿੱਚ ਅਸੀਂ ਲੈ ਕੇ ਦੇਵਾਂਗੇ ਇਹ ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ, ਜਰੀਆ ਜਿਹੜਾ ਹੈਗਾ ਚੈਨਲ ਦਾ, ਕਮਿਟਮੈਂਟ ਪੱਕੀ ਕਰ ਰਿਹਾ ਕਿ 95,000 ਦੇ ਵਿੱਚ ਸਟੱਡੀ ਵੀਜ਼ਾ ਲੱਗੇਗਾ।
ਅਮਰੀਕਾ ਦਾ ਵੀਜ਼ਾ। ਪੋਸੀਬਲ ਹੈ?
ਵਿਦ ਫੰਡਿੰਗ ਹੈ sir.
With funding?
With funding.
ਉਹ ਤੁਹਾਡੀ?
ਸਾਡੀ ਹੈ ਫੰਡਿੰਗ, ਸਾਡੇ ਕੋਲ ਫਾਈਨਾਂਸਰ ਨੇ। ਹੁਣ ਫੰਡਿੰਗ ਦਾ ਸੁਣ ਲਓ। ਫੰਡਿੰਗ ਦਾ ਇਹ ਹੈ ਕਿ ਮਾਰਕੀਟ ਦੇ ਵਿੱਚ ਬੜੇ ਸਾਰੇ ਇਮੀਗ੍ਰੇਸ਼ਨ ਨੇ ਜਿਹੜੇ ਫੰਡ ਦੇ ਸਿਰ ਤੇ ਜੀ ਰਹੇ ਨੇ। ਕੋਈ ਫੇਕ ਫੰਡ ਸ਼ੋਅ ਕਰ ਰਿਹਾ ਹੈ, ਕੋਈ ਕਿਵੇਂ ਕਰ ਰਿਹਾ ਹੈ, ਕੋਈ ਕਿਵੇਂ ਕਰ ਰਿਹਾ ਹੈ, ਕੋਈ ਐਫਡੀਆਂ ਲਾ ਰਿਹਾ ਹੈ। ਲੱਗਦਾ ਲੱਖ ਹੈ ਤੇ ਲੈਂਦੇ ਤੁਹਾਨੂੰ ਪਤਾ ਹੀ ਨੇ ਕਿੰਨੇ ਨੇ। ਕਿ ਮੰਨ ਕੇ ਚੱਲੋ ਕਿਸੇ ਦਾ 20 ਲੱਖ ਫੰਡ ਸ਼ੋਅ ਕਰਨਾ ਹੈ, ਉਹਨਾਂ ਦਾ ਸਿਸਟਮ ਐਵੇਂ ਦਾ ਹੁੰਦਾ ਹੈ ਕਿ ਬਾਉਂਡ ਤੁਹਾਡਾ 2 ਲੱਖ ਹੀ ਹੋਣਾ 20 ਲੱਖ ਸ਼ੋਅ ਕਰਨ ਵਾਸਤੇ। ਇੰਟਰਸਟ ਤੁਹਾਨੂੰ 5% ਤੁਸੀਂ ਲੈ ਲਿਆ 20 ਲੱਖ ਦਾ, ਪਰ ਤੁਹਾਨੂੰ ਇੰਟਰਸਟ ਸਿਰਫ 2 ਲੱਖ ਦਾ ਹੀ ਇੰਟਰਸਟ ਜਿਹੜਾ ਤੁਸੀਂ ਬਾਉਂਡ ਕੀਤਾ ਨਾ, ਵੀ 20 ਲੱਖ ਦਾ ਇੰਟਰਸਟ ਤੁਹਾਨੂੰ 2 ਲੱਖ ਭਰ ਕੇ ਮਿਲ ਰਿਹਾ। ਇਹ ਮਾਰਕੀਟ ਦੇ ਵਿੱਚ ਬਹੁਤ ਵੱਡਾ ਧੰਦਾ ਲਾ ਲਓ, ਬਿਜ਼ਨਸ ਹੈ ਕਿ ਜ਼ਿਆਦਾਤਰ ਇਮੀਗ੍ਰੇਸ਼ਨ ਵਾਲੇ ਫੰਡਿੰਗ ਦੇ ਸਿਰ ਤੇ ਜੀ ਰਹੇ।
ਤੁਸੀਂ ਫਿਰ ਕਿੰਨਾ ਲੈ ਰਹੇ ਹੋ ਫੰਡਿੰਗ ਦੇ ਵਿੱਚੋਂ?
1.5% ਸਾਡੇ ਫਾਈਨਾਂਸਰ ਲੈਂਦੇ ਨੇ ਜੀ। ਅਸੀਂ ਖੁਦ ਪਰਸਨਲੀ ਫੰਡਿੰਗ ਨਹੀਂ ਕਰਦੇ। ਸਾਡੇ ਕੋਲ ਜੋ ਫਾਈਨਾਂਸਰ ਨੇ, ਵਧੀਆ ਬੰਦੇ, ਜਿਵੇਂ ਬੈਂਕ ਨੇ ਸਾਡੇ ਕੋਲ ਹਨਾ, ਪ੍ਰਾਈਵੇਟ ਬੈਂਕ ਨੇ ਤੇ ਪ੍ਰਾਈਵੇਟ ਫਾਈਨਾਂਸਰ ਨੇ ਜਿਹੜੇ ਜੁੜੇ ਹੋਏ ਨੇ, ਸਿਰਫ 1.5% ਫੰਡਿੰਗ ਦਾ ਉਹ ਸਾਡੇ ਤੋਂ ਲੈਂਦੇ ਨੇ ਤੇ ਜੋ ਅਸੀਂ ਅੱਗੇ ਦਿੰਨੇ ਆ ਉਹੀ ਕਲਾਇੰਟ ਤੋਂ ਲੈਂਦੇ ਆ ਜਾਂ ਅਸੀਂ ਕਲਾਇੰਟ ਨੂੰ ਸਿੱਧਾ ਉਹਨਾਂ ਦੇ ਕੋਲ ਭੇਜ ਦਿੰਨੇ ਆ। ਫੰਡਿੰਗ ਦੀ ਕੋਈ ਵੀ ਪੇਮੈਂਟ ਅਸੀਂ ਆਪਣੇ ਹੱਥੀਂ ਲੈਂਦੇ ਹੀ ਨਹੀਂ ਹੈਗੇ। ਅਸੀਂ ਕਲਾਇੰਟ ਨੂੰ ਜਾਂ ਉਹਨਾਂ ਨੂੰ ਟੀਮ ਨੂੰ ਇੱਥੇ ਬੁਲਾ ਲੈਂਦੇ ਆ ਜਾਂ ਕਲਾਇੰਟ ਨੂੰ ਉਹਨਾਂ ਕੋਲ ਭੇਜ ਦਿੰਦੇ ਆ, ਇਵੇਂ ਚੱਲਦਾ ਹੈ। ਔਰ ਦੂਸਰਾ ਜੇ ਆਪਾਂ ਗੱਲ ਜਿਹੜੀ ਆਪਾਂ ਕਰ ਰਹੇ ਸੀ 95,000 ਦੀ, 95,000 ਦੀ, ਕਿ USA ਦਾ ਵੀਜ਼ਾ 95,000 ਦੇ ਵਿੱਚ ਮੈਂ ਲਵਾ ਕੇ ਦਵਾਂਗਾ। ਅਗਰ ਤੁਹਾਡੀ ਪ੍ਰੋਫਾਈਲ ਅੱਛੀ ਹੈ, ਮੰਨ ਕੇ ਚੱਲੋ 4-5 ਸਾਲ ਦਾ ਗੈਪ ਹੈ, ਕੋਈ ਪ੍ਰੋਬਲਮ ਨਹੀਂ ਹੈ। ਤੁਹਾਡੇ ਆਇਲਸ ਵਿੱਚੋਂ ਬੈਂਡ 5 ਨੇ ਜਾਂ 5.5 ਨੇ ਜਾਂ ਪੀਟੀਈ ਸਕੋਰ ਘੱਟ ਹੈ, ਨਾਰਮਲ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਡਾ USA ਦਾ ਵੀਜ਼ਾ ਲੱਗੇਗਾ। ਠੀਕ ਹੈ ਜੀ। interview ਤੇ ਵੀਜ਼ਾ ਹੁੰਦਾ ਹੈ। ਜ਼ਿਆਦਾਤਰ ਲੋਕ ਕਹਿ ਦਿੰਦੇ ਨੇ ਕਿ interview ਤੇ ਵੀਜ਼ਾ ਹੈ। ਵੀਜ਼ਾ interview ਤੇ ਵੀ ਡਿਪੈਂਡ ਹੁੰਦਾ ਹੈ ਤੇ ਵੀਜ਼ਾ ਡਿਪੈਂਡ ਹੁੰਦਾ ਹੈ ਕਿ ਤੁਸੀਂ ਚੂਜ਼ ਕੀ ਕਰਿਆ ਅਮਰੀਕਾ ਵਾਸਤੇ, ਕਿਹੜੀ ਯੂਨੀਵਰਸਿਟੀ ਚੂਜ਼ ਕਰੀ ਹੈ, ਕਿਹੜਾ ਕੋਰਸ ਚੂਜ਼ ਕਰਿਆ ਹੈ, ਕਿੱਦਾਂ ਦਾ ਤੁਸੀਂ ਆਪਸ ਵਿੱਚ ਤਾਲਮੇਲ ਰੱਖਿਆ। ਹੁਣ ਕਈ ਵਾਰੀ ਪ੍ਰੋਫਾਈਲ ਕੁਝ ਹੋਰ ਹੁੰਦੀ ਹੈ ਤੇ ਸ਼ੋਅ ਕੁਝ ਹੋਰ ਕਰ ਦਿੰਨੇ ਆਪਾਂ। ਇਹਦੇ ਵਿੱਚ ਇਹ ਹੈ ਜੀ, 95 ਦੇ ਵਿੱਚ ਮੈਂ ਤੁਹਾਨੂੰ ਕਲੀਅਰ ਦੱਸ ਰਿਹਾ ਕਿ ਐਮਬੈਸੀ ਫੀਸ, ਸਰਵਿਸ ਫੀਸ ਇਹ ਬੱਚੇ ਨੇ ਆਪਦੀ ਆਪ ਪੇ ਕਰਨੀ ਹੈ, ਜਿਹੜੀ ਕਿ 45,000 ਹੁੰਦੀ ਹੈ, ਕਿਉਂਕਿ ਐਮਬੈਸੀ ਦੀ ਫੀਸ ਤਾਂ ਬੱਚੇ ਨੇ ਪੇ ਕਰਨੀ ਜੀ, ਉਹ ਡਾਇਰੈਕਟ ਬੱਚੇ ਨੇ ਆਪ ਐਮਬੈਸੀ ਜਾ ਕੇ ਦੇਣੀ ਇੱਕ ਤਰ੍ਹਾਂ ਦੀ ਜਾਂ ਬੈਂਕ 'ਚ ਦੇਣੀ ਉਹਨਾਂ ਦੇ। ਸੋ ਅਸੀਂ ਜਿਹੜੀ ਫੀਸ ਲੈਣੀ ਹੈ, ਸਾਡੀ ਵੀਜ਼ਾ ਲਵਾਉਣ ਦੀ ਜਿਹੜੀ ਫੀਸ ਹੈ 95,000 ਹੈ ਪਲੱਸ 18% GST।
ਜੇ ਇਹਦੇ 'ਚ ਰਿਫਿਊਜ਼ਲ ਆਉਂਦਾ ਫਿਰ?
ਉਹ ਪੈਸੇ ਵਾਪਸ ਨਹੀਂ ਹੈਗੇ ਜੀ।
ਓਕੇ।
ਇਹ ਮੈਂ ਪਹਿਲਾਂ ਹੀ ਕਲੀਅਰ ਕਰ ਰਿਹਾ ਕਿ ਮੇਰੇ ਕੋਲ ਉਹੀ ਕਲਾਇੰਟ ਅਪਲਾਈ ਕਰੇ, ਉਹੀ ਕਾਲ ਕਰਿਓ। ਇਹ ਮਤਲਬ ਕਿ ਆਪਾਂ ਹਨੇਰੇ 'ਚ ਨਹੀਂ ਕਿਸੇ ਨੂੰ ਰੱਖਣਾ। ਇਹ ਨਹੀਂ ਹੈਗਾ ਮੈਂ ਇੱਥੇ ਕਹਿ ਦੇਵਾਂ ਕਿ ਨਹੀਂ ਜੀ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਨੇ ਜੀ, ਤੇ ਦਫ਼ਤਰ ਆਵੇ ਬੰਦਾ, ਫਿਰ ਮੈਂ ਕਹਿ ਦੇਵਾਂ ਜੀ ਐਡਵਾਂਸ ਦਿਓ। ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ ਕਿ ਜਿਹੜੇ ਪੈਸੇ ਨੇ ਉਹ ਅਸੀਂ ਐਡਵਾਂਸ ਲੈਣੇ ਨੇ। ਜੋ ਡੀਲ ਹੋਏਗੀ ਲਿਖਤੀ ਹੋਏਗੀ। ਕੱਲ ਨੂੰ ਵੀਜ਼ਾ ਰਿਫਿਊਜ਼ ਹੋ ਜਾਂਦਾ, ਤੁਹਾਡਾ 95,000 ਰੁਪਈਆ ਮਿੱਟੀ ਹੈ, ਵਾਪਸ ਨਹੀਂ ਮਿਲਣਾ। ਇਹ ਮੈਂ ਕਲੀਅਰ ਕਰਕੇ ਚੱਲ ਰਿਹਾ, ਕਿਉਂਕਿ ਦੇਖੋ ਅਗਰ ਅਸੀਂ ਵੀਜ਼ਾ ਕਰਨਾ ਹੈ, ਅਪਲਾਈ ਕਰਨਾ ਹੈ, ਤੁਹਾਨੂੰ ਇਹਦੇ ਵਿੱਚ ਬੈਨੀਫਿਟ ਕੀ ਹੈ ਕਿ ਲੋਕਾਂ ਕੋਲ ਤੁਸੀਂ ਲੱਖਾਂ ਰੁਪਏ ਖਰਾਬ ਕਰ ਦਿੰਦੇ ਹੋ।
ਅਸੀਂ ਅਗਰ 95,000 ਰੁਪਈਆ ਲੈ ਰਹੇ ਹਾਂ, ਤੁਹਾਨੂੰ ਟਰਾਂਸਪੇਰੈਂਟ ਵਿਊ ਤਾਂ ਦਿਖਾ ਰਹੇ ਹਾਂ ਨਾ, ਤੁਹਾਨੂੰ ਪਤਾ ਤੇ ਹੈਗਾ ਨਾ ਅਸੀਂ 95 ਚ ਕਰ ਕੀ ਰਹੇ ਹਾਂ ਅਸੀਂ। ਔਰ ਜ਼ਰੂਰੀ ਥੋੜੀ ਹੈ ਕਿ ਵੀਜ਼ਾ ਰਿਫਿਊਜ਼ ਹੋਣਾ ਹੀ ਹੋਣਾ, ਇਹ ਤਾਂ ਇੱਕ ਗੱਲ ਕਰਨੀ ਪੈਂਦੀ ਹੈ ਨੈਗੇਟਿਵ ਪੋਜ਼ਿਟਿਵ ਜਦੋਂ ਕਿਸੇ ਰੇਸ ਵਿੱਚ ਆਪਾਂ ਉਤਰਾਂਗੇ ਤਾਂ ਹਾਰ ਵੀ ਹੈ ਤੇ ਜਿੱਤ ਵੀ ਹੈ, ਠੀਕ ਹੈ ਨਾ।
ਦੱਸਣਾ ਤਾਂ ਪੈਂਦਾ ਨਾ। ਦੋਨੋਂ ਚੀਜ਼ਾਂ,
ਬਟ ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਹਾਰਨਾ ਹੀ ਹੈ, ਮੈਂ ਇਹ ਵੀ ਨਹੀਂ ਕਹਿੰਦਾ ਕਿ ਆਪਾਂ ਜਿੱਤਣਾ ਹੀ ਹੈ। ਮੇਰਾ ਮੋਟਿਵ ਇਹ ਹੈ ਕਹਿਣ ਦਾ ਕਿ ਜੋ ਵੀ ਆਪਾਂ ਵੀਜ਼ੇ ਦਾ ਪ੍ਰੋਸੈਸ ਸ਼ੁਰੂ ਕਰਾਂਗੇ, ਪਹਿਲੀ ਗੱਲ ਹੈ ਬੱਚੇ ਦੀ ਅਗਰ ਪ੍ਰੋਫਾਈਲ ਵੀਕ ਹੋਏਗੀ ਨਾ, ਸਾਨੂੰ ਲੱਗੇਗਾ ਨਾ ਕਿ ਯਾਰ ਵੀਜ਼ਾ ਨਹੀਂ ਲੱਗ ਸਕਦਾ, ਅਸੀਂ 95,000 ਲੈਣਾ ਹੀ ਨਹੀਂ ਬੱਚੇ ਤੋਂ। ਅਸੀਂ ਬੱਚੇ ਨੂੰ ਕਵਾਂਗੇ, ਕਲਾਇੰਟ ਨੂੰ ਕਵਾਂਗੇ, ਭਾਈ ਤੁਸੀਂ ਤਿਆਰੀ ਕਰੋ ਆਪਣੀ, ਆਹ ਕਮੀ ਹੈਗੀ ਹੈ, ਇਹਨੂੰ ਪੂਰਾ ਕਰੋ, ਤਾਂ ਅਪਲਾਈ ਕਰਨ ਦਾ ਫਾਇਦਾ ਹੈ। ਉੱਦਮ ਕਰਾਂਗੇ ਤਾਂ ਹੀ ਕੁਝ ਹੋਏਗਾ, ਘਰ ਬੈਠਿਆਂ ਕੁਝ ਨਹੀਂ ਹੋਣਾ। 95,000 ਰੁਪਏ ਦੀ ਮੈਂ ਵਾਰ-ਵਾਰ ਤਾਂ ਗੱਲ ਕਰ ਰਿਹਾ, ਅਗਰ ਮੈਂ ਇਹ ਗੱਲ ਕਹਿਤੀ ਹੈ ਨਾ ਕਿ ਅਸੀਂ ਐਡਵਾਂਸ ਲੈਣਾ ਹੀ ਲੈਣਾ ਹੈ, ਤਾਂ ਇਹ ਵੀ ਗੱਲ ਮੈਂ ਨਾਲ ਕਹਿ ਰਿਹਾ ਕਿ ਇਹ ਨਹੀਂ ਹੈਗਾ ਕਿ ਹਰ ਕਿਸੇ ਤੋਂ ਅਸੀਂ ਲੈ ਲਿਆ, ਕਿਉਂਕਿ ਜੇ ਸਾਡੇ ਵੀਜ਼ੇ ਰਿਫਿਊਜ਼ ਹੋ ਜਾਣ ਤਾਂ ਸਾਡੀ ਮਾਰਕੀਟ ਡਾਊਨ ਹੋਏਗੀ।
ਬਿਲਕੁਲ।
ਅਸੀਂ ਵੀ ਤਾਂ ਫਾਈਲ ਉਹੀ ਲਵਾਂਗੇ ਨਾ ਜਿੱਥੇ ਸਾਨੂੰ ਲੱਗੇਗਾ ਵੀ ਯਾਰ ਵੀਜ਼ਾ ਆ ਸਕਦਾ ਹੈ, ਸੰਭਾਵਨਾ ਹੈ। ਅਗਰ 95% ਵੀ ਸਾਨੂੰ ਲੱਗਦਾ ਹੈ ਕਿ ਵੀਜ਼ਾ ਲੱਗ ਸਕਦਾ ਹੈ, ਤਾਂ ਅਸੀਂ ਪ੍ਰੋਫਾਈਲ ਤੁਹਾਡੀ ਜ਼ਰੂਰ ਲਵਾਂਗੇ, ਕਿਉਂਕਿ ਵੀਜ਼ਾ ਜਿਹੜਾ USA ਦਾ ਉਹ ਤੁਹਾਡੇ ਆਪਣੇ ਉੱਪਰ ਵੀ ਡਿਪੈਂਡ ਕਰਦਾ ਹੈ। ਕਈ ਵਾਰੀ ਪ੍ਰੋਫਾਈਲ ਵੀਕ ਥੋੜੀ ਬਹੁਤੀ ਹੁੰਦੀ ਹੈ, ਤੁਸੀਂ interview ਬੜੇ ਵਧੀਆ ਤਰੀਕੇ ਨਾਲ ਦੇਤੀ, ਵੀਜ਼ਾ ਕਲੀਅਰ ਹੋ ਜਾਂਦਾ। ਸੋ ਅਮਰੀਕਾ ਦੇ ਵਾਸਤੇ ਤੁਸੀਂ ਕਿਤੇ ਵੀ ਹੁਣ, ਕਿਉਂਕਿ ਅਮਰੀਕਾ ਦਾ ਸਭ ਤੋਂ ਜ਼ਿਆਦਾ ਏਜੰਟ ਕਿੱਥੇ ਫਾਇਦਾ ਲੈ ਰਹੇ ਨੇ ਕਿ 35-35 ਲੱਖ ਰੁਪਈਆ ਜਦੋਂ ਫੰਡ ਸ਼ੋਅ ਦੀ ਗੱਲ ਆ ਜਾਂਦੀ ਹੈ ਅਮਰੀਕਾ ਦੇ ਵੀਜ਼ੇ ਵਿੱਚ, ਬੜੇ ਕਲਾਇੰਟ ਮੈਨੂੰ ਸੁਣ ਰਹੇ ਨੇ ਜਿਹੜੇ ਉਹਨਾਂ ਵਿੱਚੋਂ ਹੋਣਗੇ ਐਸੇ ਜਿਨ੍ਹਾਂ ਨੇ USA ਦੇ ਵੀਜ਼ੇ ਦੇ ਲਈ ਸਿਰਫ ਫੰਡਿੰਗ ਦਾ ਹੀ 2.5-2.5, 3-3 ਲੱਖ ਰੁਪਈਆ ਭਰਿਆ ਹੋਏਗਾ। ਮੈਂ ਲਿਖ ਕੇ ਦਿੰਦਾ, ਬਹੁਤ ਸਾਰੇ ਕਲਾਇੰਟ ਹੋਣਗੇ ਐਸੇ। ਆਮ ਜਿਹੜੇ ਏਜੰਟ ਨੇ 3 ਲੱਖ ਰੁਪਈਆ, 2 ਲੱਖ ਰੁਪਈਆ ਲੈਂਦੇ ਹੀ ਲੈਂਦੇ ਨੇ ਇਕੱਲੇ ਫੰਡਿੰਗ ਦਾ ਸ਼ੋਅ ਕਰਕੇ। ਮੇਰਾ ਕਹਿਣਾ ਇਹ ਹੈ ਕਿ 95,000 ਰੁਪਈਆ, ਜਿਹਦੇ ਵਿੱਚ ਮੇਰੀ ਆਪਣੀ ਫੀਸ ਵੀ ਹੈ, ਜਿਹਦੇ ਵਿੱਚ ਮੈਂ ਜੋ I-20 ਮੰਗਾਉਣੀ ਹੈ, ਜੋ ਮੈਂ ਕਾਲਜ ਤੋਂ ਆਫਰ ਲੈਟਰ ਜਿਵੇਂ ਆਪਾਂ ਕਹਿ ਦਈਏ ਮੰਗਾਉਣੀ ਹੈ, 30-35 ਹਜ਼ਾਰ, 40,000 ਤੇ ਆਫਰ ਲੈਟਰ ਦਾ ਵੀ ਲੱਗਦਾ ਜੀ, I-20 ਦਾ ਲੱਗਦਾ, ਉਹ ਵੀ ਮੈਂ ਪੇ ਕਰਨਾ ਹੈ। ਫੰਡਿੰਗ ਵੀ ਮੈਂ ਪੇ ਮੇਰੇ ਵੱਲੋਂ ਹੋਏਗੀ, ਮੇਰੇ ਫਾਈਨਾਂਸਰ ਕਰਨਗੇ। ਤੁਸੀਂ ਸਿਰਫ ਐਮਬੈਸੀ ਫੀਸ ਲਾਉਣੀ ਹੈ, ਹੋਰ ਕੋਈ ਖਰਚਾ ਨਹੀਂ ਕਰਨਾ। 95,000 ਰੁਪਏ ਦੇ ਵਿੱਚ ਮੈਂ ਤੁਹਾਨੂੰ USA ਦਾ ਵੀਜ਼ਾ ਲੈ ਕੇ ਦੇਵਾਂਗਾ।
ਇਹ ਤਾਂ ਅਮਰੀਕਾ ਦੀ ਗੱਲ ਹੋ ਗਈ, ਪਰ ਜੇ ਟ੍ਰੈਂਡ ਦੀ ਗੱਲ ਕਰੀਏ, ਲੇਕਿਨ ਵੀ ਟ੍ਰੈਂਡ ਕੈਨੇਡਾ ਦਾ, ਬੰਦਾ ਕਹਿੰਦਾ ਯਾਰ ਜੇ ਪਹਿਲੀ ਪਸੰਦ ਦੀ ਗੱਲ ਕਰੀਏ ਤਾਂ ਪਹਿਲੀ ਪਸੰਦ ਹਰ ਇੱਕ ਦੇ ਜ਼ੁਬਾਨ ਤੇ ਆ ਕਿ ਯਾਰ ਕੈਨੇਡਾ ਜਾਣਾ, ਕੈਨੇਡਾ ਜਾਣਾ। ਠੀਕ ਹੈ, 95,000 ਦੇ ਵਿੱਚ ਤੁਸੀਂ ਅਮਰੀਕਾ ਦਾ ਵੀਜ਼ਾ ਲੈ ਕੇ ਦੇਤਾ, ਮੰਨ ਲਈ ਤੁਹਾਡੀ ਗੱਲ, ਪਰ ਜਿਹੜਾ ਕੈਨੇਡਾ ਚਾਹੁੰਦਾ ਕਿ ਮੈਂ ਤਾਂ ਜੀ ਸਟੱਡੀ ਵੀਜ਼ਾ ਲੈਣਾ, ਕੈਨੇਡਾ ਦਾ ਲੈਣਾ, ਉਹਨੂੰ ਉਹਦੇ ਵਿੱਚ ਦੱਸੋ ਕੀ ਹੈ?
ਕੈਨੇਡਾ ਦਾ ਇਦਾਂ ਜੀ, ਜੇ ਤਾਂ ਆਪਾਂ ਪ੍ਰੈਫਰੈਂਸ ਦੀ ਗੱਲ ਕਰੀਏ ਨਾ, ਪ੍ਰੈਫਰੈਂਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਮੇਰਾ ਮੰਨਣਾ ਇਹ ਹੈ ਕਿ ਜਿਵੇਂ ਜਿਹੜਾ ਅਸੀਂ 95,000 ਵਾਲਾ ਇਹ ਕਨਸੈਪਟ ਲੈ ਕੇ ਆਏ ਆ, ਇਹਦੇ ਵਿੱਚ ਜਿਹੜੇ ਗਰੀਬ ਬੱਚੇ ਨੇ, ਮਾਤੜ ਬੰਦੇ ਨੇ, ਉਹਨਾਂ ਨੂੰ ਬੜਾ ਫਾਇਦਾ ਹੋਣਾ ਹੈ, ਕਿਉਂਕਿ ਜਿਹਦੇ ਕੋਲ ਜ਼ਿਆਦਾ ਪੈਸੇ ਖਰਚਣ ਨੂੰ ਨਹੀਂ ਹੈਗੇ, ਉਹ 95,000 ਰੁਪਈਆ ਦੇ ਕੇ ਸਟੱਡੀ ਵੀਜ਼ਾ ਲੈ ਸਕਦਾ। ਉਸ ਤੋਂ ਬਾਅਦ ਬੰਦਾ ਸੋਚੇ ਕਿ ਯਾਰ 95,000 ਦੇਤਾ, ਉਸ ਤੋਂ ਬਾਅਦ ਉੱਥੇ ਜਾ ਕੇ ਫੀਸ ਵੀ ਭਰਨੀ ਹੈ ਯੂਨੀਵਰਸਿਟੀ ਦੀ, ਕਾਲਜ ਦੀ ਫੀਸ ਵੀ ਉੱਥੇ ਜਾ ਕੇ ਹੀ ਪੇ ਕਰਨੀ ਹੈ। ਇਹ ਵੀ ਨਹੀਂ ਹੈਗਾ ਕਿ ਤੁਸੀਂ ਇੱਥੇ ਵੀਜ਼ਾ ਜਦੋਂ ਅਪਲਾਈ ਕਰਨਾ ਉਦੋਂ ਫੀਸ ਕਰਨੀ ਹੈ ਪੇ ਤੁਸੀਂ।
ਜਦੋਂ ਵੀਜ਼ਾ ਲੱਗ ਗਿਆ, ਤੁਸੀਂ ਅਮਰੀਕਾ ਚਲੇ ਗਏ, ਉਦੋਂ 2-4 ਲੱਖ ਰੁਪਈਆ, 5 ਲੱਖ ਆਪਣੀ ਫੀਸ ਭਰ ਕੇ ਤੁਸੀਂ ਸਟੱਡੀ ਸ਼ੁਰੂ ਕਰ ਸਕਦੇ ਹੋ। ਇਸ ਕਰਕੇ ਮੇਰੇ ਵੱਲੋਂ ਤਾਂ ਹਰ ਇੱਕ ਨੂੰ ਫਸਟ ਪ੍ਰੈਫਰੈਂਸ ਜੋ ਮੇਰੀ ਹੈ ਤੇ ਮੈਂ ਚਾਹੁੰਦਾ ਹਰ ਕੋਈ ਅਮਰੀਕਾ ਦਾ ਵੀਜ਼ਾ ਅਪਲਾਈ ਕਰੇ।
ਹੂੰ
ਤੇ ਦੂਸਰੀ ਗੱਲ ਅਗਰ ਆਪਾਂ ਕੈਨੇਡਾ ਦੀ ਕਰੀਏ, ਕੈਨੇਡਾ ਦਾ ਵੀ ਬੜਾ ਅੱਛਾ ਕਨਸੈਪਟ ਲੈ ਕੇ ਆਏ ਹਾਂ।
ਹੂੰ
9.5 ਲੱਖ ਰੁਪਏ ਦੇ ਵਿੱਚ ਤੁਸੀਂ ਕੈਨੇਡਾ ਜਾ ਸਕਦੇ ਹੋ ਹਾਂਜੀ।
ਸਟੱਡੀ ਵੀਜ਼ੇ ਤੇ।
ਔਰ ਸਭ ਤੋਂ ਵੱਡੀ ਗੱਲ ਇਹਦੇ 'ਚ ਕੀ ਹੈ ਕਿ 9.5 ਲੱਖ ਦੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ, 9.5 ਲੱਖ ਰੁਪਈਆ ਵੀ ਤੁਸੀਂ ਵੀਜ਼ੇ ਤੋਂ ਬਾਅਦ ਹੀ ਸਾਨੂੰ ਦੇਣਾ ਹੈ, ਕਿਉਂਕਿ ਤੁਹਾਡੀ ਜਿਹੜੀ ਟਿਊਸ਼ਨ ਫੀਸ ਹੈ ਯੂਨੀਵਰਸਿਟੀ ਦੀ, ਜੋ ਵੀ ਕਾਲਜ ਦੀ ਫੀਸ ਹੈ, ਉਹ ਅਸੀਂ ਪੇ ਕਰਾਂਗੇ।
ਹੂੰ
ਤੁਹਾਡਾ ਰਿਸਕ ਨਹੀਂ ਹੈ ਕੋਈ ਵੀ, ਅਸੀਂ ਆਪਣੇ ਕੋਲੋਂ ਪੇ ਕਰਾਂਗੇ।
ਹੂੰ
ਜੇ ਤੁਸੀਂ ਸਾਡੇ ਨਾਲ ਪੈਕੇਜ ਕਰਦੇ ਹੋ, ਅਸੀਂ ਕੋਲੋਂ ਫੀਸ ਪੇ ਕਰਾਂਗੇ ਤੁਹਾਡੀ।
ਹੂੰ
ਕੋਲੋਂ ਫੀਸ ਪੇ ਕਰਕੇ ਜਦੋਂ ਵੀਜ਼ਾ ਲੱਗ ਗਿਆ, ਤੁਸੀਂ ਇਕੱਲੀ ਐਮਬੈਸੀ ਫੀਸ ਪੇ ਕਰਨੀ ਬਸ।
ਹੂੰ
ਤੁਸੀਂ ਐਮਬੈਸੀ ਫੀਸ ਲਾ ਕੇ ਘਰ ਬੈਠੇ ਹੋ, ਤੁਹਾਡਾ ਕੋਈ ਰਿਸਕ ਨਹੀਂ ਹੈ।
ਹੂੰ
ਨਹੀਂ ਤਾਂ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਜਾਏ, ਫੀਸ ਵਾਪਸ ਆਉਣ ਦੀ ਹੈ, ਕਰ ਕਰਾ ਕੇ ਬੰਦੇ ਦਾ 2-2.5 ਲੱਖ ਰੁਪਈਆ ਡੁੱਬ ਜਾਂਦਾ ਹੈ।
ਹੂੰ
ਉਹ ਰਿਸਕ ਸਾਡਾ ਹੈ, ਤੁਹਾਡਾ ਨਹੀਂ ਹੈਗਾ। ਤੁਸੀਂ ਬੇਫਿਕਰ ਹੋ ਕੇ ਵੀਜ਼ਾ ਅਪਲਾਈ ਕਰੋ, ਖਰਚਾ ਅਸੀਂ ਕਰਾਂਗੇ। 9.5 ਲੱਖ ਦੇ ਵਿੱਚ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ।
ਪਰ ਇੱਕ ਚੀਜ਼ ਮੈਂ ਜ਼ਰੂਰ ਪੁੱਛਣੀ ਚਾਹੂੰਗਾ, ਸ਼ਾਇਦ ਜਿਹੜੇ ਸੁਣ ਰਹੇ ਹੋਣਗੇ ਉਹ ਵੀ ਕਿਤੇ ਇਹ ਸਮਝ ਹੋਣਗੇ ਕਿ ਯਾਰ ਗੱਪ ਹੈ। ਇੱਕ ਪਾਸੇ 20-20 ਲੱਖ 25-25 ਲੱਖ ਲਈ ਜਾਂਦੇ ਆ, ਤੁਹਾਡੇ ਕੋਲ ਐਸੀ ਕਿਹੜੀ ਗਿੱਦੜ ਸਿੰਗੀ ਹੈ ਕਿ 9.5 ਲੱਖ ਦੇ ਵਿੱਚ ਹੀ ਵੀਜ਼ਾ ਦੇ ਰਹੇ ਹੋ?
ਦੇਖੋ ਜੀ, ਗਿੱਦੜ ਸਿੰਗੀ ਫਿਰ ਮੈਂ ਦਿਖਾ ਤਾਂ ਸਕਦਾ ਨਹੀਂ, ਠੀਕ ਹੈ ਨਾ?
ਹੂੰ
ਜੇ ਕੋਈ ਫਾਰਮੂਲਾ ਹੈਗਾ ਤੇ ਉਹ ਮੈਂ ਦਿਖਾ ਨਹੀਂ ਸਕਦਾ।
ਹੂੰ
ਮੈਂ ਤੇ ਇਸ ਤਰੀਕੇ ਨਾਲ ਆਪਣੇ ਆਪ ਨੂੰ ਸਾਬਿਤ ਕਰ ਸਕਦਾ ਕਿ ਮੇਰੇ ਪੇਜ ਤੇ ਜਾਓ, ਉੱਥੇ ਜਾ ਕੇ ਚੈੱਕ ਕਰੋ ਕਿ ਕਿੰਨੇ ਕੁ ਬੰਦਿਆਂ ਦੇ ਵੀਜ਼ੇ ਲੱਗੇ ਨੇ ਇਸ ਪੇਮੈਂਟ ਦੇ ਵਿੱਚ, 9.5 ਲੱਖ ਦੇ ਵਿੱਚ।
ਹੂੰ ਹੂੰ ਹੂੰ
ਜਾਂ ਤੁਸੀਂ ਆਫਿਸ ਆਓਗੇ, ਮੈਂ ਤੁਹਾਨੂੰ ਘੱਟੋ ਘੱਟ ਜ਼ਿਆਦਾ ਨਹੀਂ, ਬੈਠੇ ਬੈਠੇ 20 ਬੰਦਿਆਂ ਦੇ ਨੰਬਰ ਦੇ ਦਾਂਗਾ, ਤੁਹਾਡੇ ਏਰੀਏ ਦੇ ਬੰਦਿਆਂ ਦਾ ਨੰਬਰ ਦੇ ਦਾਂਗਾ, ਤੁਸੀਂ ਜਿਹੜੇ ਵੀ ਏਰੀਏ ਤੋਂ, ਕਿਉਂਕਿ ਪੰਜਾਬ ਦਾ ਐਸਾ ਕੋਈ ਕੋਨਾ ਨਹੀਂ ਜਿੱਥੋਂ ਮੇਰਾ ਬੰਦਾ ਬਾਹਰ ਨਾ ਗਿਆ ਹੋਵੇ।
ਹੂੰ ਹੂੰ
ਔਰ ਸਰ ਦੇਖੋ, ਕੋਈ ਵੱਡੀ ਗੱਲ ਨਹੀਂ ਹੈ, 9.5 ਲੱਖ ਰੁਪਈਆ ਆਮ ਜਿਹੀ ਗੱਲ ਹੈ, ਬੜੇ ਲੋਕ ਕਰਦੇ ਵੀ ਨੇ। ਐਸੀ ਗੱਲ ਨਹੀਂ ਹੈ ਕਿ ਮੈਂ ਨਹੀਂ ਕਿ ਮੈਂ ਇਕੱਲਾ ਹੀ ਕਰ ਰਿਹਾ।
ਹੂੰ
ਔਰ ਇਹ ਵੀ ਨਹੀਂ ਹੈ ਕਿ ਇਹਦੇ 'ਚ ਵੀ ਕੋਈ ਮਤਲਬ ਕਿ ਐਸੀ ਨਹੀਂ ਵੀ ਮਤਲਬ ਕਿ ਆਪਾਂ ਕਹਿ ਸਕਦੇ ਕਿ ਜਿਵੇਂ 20 ਲੱਖ ਦੀ ਤੁਸੀਂ ਗੱਲ ਕਰੀ ਹੈ, ਇਹ ਝੂਠ ਹੋ ਸਕਦਾ ਜਾਂ ਸੱਚ ਹੋ ਸਕਦਾ। 20 ਲੱਖ ਰੁਪਈਆ ਦੇ ਕੇ ਵੀ ਲੋਕ ਜਾਂਦੇ ਨੇ ਔਰ ਸਟੱਡੀ ਵੀਜ਼ੇ ਤੇ 20 ਲੱਖ ਵੀ ਲੱਗਦਾ।
ਹੂੰ
ਡਿਪੈਂਡ ਗੱਲ ਆ ਜਾਂਦੀ ਹੈ ਕੋਰਸ ਤੇ ਕਈ ਵਾਰੀ।
ਹੂੰ
ਬਟ ਫਰਕ ਇੰਨਾ ਕੁ ਹੈ ਕਿ ਜ਼ਿਆਦਾਤਰ ਮਾਰਕੀਟ 'ਚ ਕੀ ਹੈ ਕਿ ਜਿਹੜਾ 10 ਲੱਖ ਦਾ ਕੰਮ ਹੈ, ਉਹ ਪੈਸੇ ਕਮਾਉਣ ਦੇ ਚੱਕਰ 'ਚ ਉਹਨੂੰ 20 ਲੱਖ ਤੇ ਲੈ ਜਾਂਦੇ ਨੇ ਏਜੰਟ।
ਹੂੰ ਬਿਲਕੁਲ ਬਿਲਕੁਲ।
ਸਾਡਾ ਮੰਨਣਾ ਇਹ ਹੈ ਵੀ ਤੁਸੀਂ ਦੇਖੋ, ਇੱਕ ਵਾਰੀ ਵੀਜ਼ਾ ਲਓ ਇੱਥੋਂ, ਤੁਸੀਂ ਆਪਣਾ ਪਹਿਲਾਂ ਟਾਰਗੇਟ ਬਣਾਓ, ਦੇਖੋ ਕਰਨਾ ਕੋਰਸ ਕਿਹੜਾ ਕਰਨਾ ਹੈ, ਕਿਵੇਂ ਦੀ ਤੁਸੀਂ ਸਟੱਡੀ ਕਰਨਾ ਚਾਹੁੰਦੇ ਹੋ, ਕੀ ਤੁਹਾਡੀ ਐਲੀਜੀਬਿਲਟੀ ਹੈ, ਕੀ ਨਹੀਂ ਹੈ।
ਹੂੰ
ਜਿਸ ਤਰ੍ਹਾਂ ਦੀ ਵੀ ਹੋਵੇ, ਤੁਸੀਂ ਅਗਰ ਮੇਰੇ ਨਾਲ ਪੈਕੇਜ ਕਰਦੇ ਹੋ, ਕਾਲਜ ਜਗ੍ਹਾ ਮੇਰੇ ਮਤਲਬ ਦੀ ਹੋਏਗੀ।
ਹੂੰ ਹੂੰ ਹੂੰ
ਅਸੀਂ ਤੁਹਾਨੂੰ ਠੀਕ ਹੈ ਆਪਸ਼ਨ ਤੁਹਾਡੇ ਤੋਂ ਜ਼ਰੂਰ ਲਵਾਂਗੇ ਅਸੀਂ ਕਿ ਤੁਸੀਂ ਸਾਨੂੰ 2-4 ਕਾਲਜ ਦੇ ਆਪਸ਼ਨ ਦੇ ਸਕਦੇ ਹੋ, ਤੁਸੀਂ ਕਿਹੜੀ ਜਗ੍ਹਾ ਤੇ ਪ੍ਰੋਵਿੰਸ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਸਰ ਆਹ 2-4 ਜਗ੍ਹਾ ਸਾਨੂੰ ਦੱਸੋ ਵੀ ਇਹਨਾਂ ਵਿੱਚੋਂ ਅਗਰ ਹੋ ਸਕਦਾ ਹੈ।
ਹੂੰ ਹੂੰ ਹੂੰ
ਆਪਸ਼ਨ ਤੁਸੀਂ ਸਾਨੂੰ ਜ਼ਰੂਰ ਦੇਣੇ ਨੇ।
ਹੂੰ
ਬਟ ਅਗਰ ਪੈਕੇਜ ਕਰਦੇ ਹੋ ਸਾਡੇ ਨਾਲ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿ ਦੇਵਾਂ ਸੱਚ, ਅਗਰ ਪੈਕੇਜ ਨਹੀਂ ਵੀ ਕਰਦੇ ਨਾ, ਅਸੀਂ ਤਾਂ ਵੀ ਸੈਟਿੰਗ ਕਰ ਲਾਂਗੇ ਕਿ ਤੁਸੀਂ ਜਿਹੜੀ ਕਾਲਜ ਦੀ ਫੀਸ ਹੈ ਉਹ ਤੁਸੀਂ ਵੀਜ਼ੇ ਤੋਂ ਬਾਅਦ ਦਿਓ।
ਜੇ ਪੈਕੇਜ ਨਹੀਂ ਹੁੰਦਾ?
ਨਹੀਂ ਹੁੰਦਾ ਤਾਂ ਵੀ ਸਾਨੂੰ ਦੱਸੋ ਤੁਸੀਂ, ਅਸੀਂ ਜਿਹੜੀ ਵੀ ਫੀਸ ਹੈਗੀ ਹੈ ਕਾਲਜ ਦੀ ਵੀਜ਼ੇ ਤੋਂ ਬਾਅਦ ਲੈ ਲਾਂਗੇ, ਅਸੀਂ ਆਪ ਭਰ ਦਾਂਗੇ ਫੀਸ, ਕੋਈ ਦਿੱਕਤ ਨਹੀਂ।
ਹੂੰ
ਅਸੀਂ ਚਾਹੁੰਦੇ ਹਾਂ ਕਿ ਕਲਾਇੰਟ, ਦੇਖੋ ਬੜੇ ਇਮੀਗ੍ਰੇਸ਼ਨ ਵਾਲੇ ਬੈਠੇ ਆ, ਮੇਰਾ ਮੰਨਣਾ ਇਹ ਹੈ ਕਿ ਅਗਰ ਸਾਡੇ ਕੋਲ ਕਲਾਇੰਟ ਕੋਈ ਆਏਗਾ, ਇੰਨਾ ਟਾਈਮ ਸਾਨੂੰ ਕੰਮ ਕਰਦਿਆਂ ਨੂੰ ਹੋ ਗਿਆ ਹੈ, ਤਾਂ ਅਗਲੇ ਨੂੰ ਕੁਛ ਨਾ ਕੁਛ ਅਸੀਂ ਫਾਇਦਾ ਦੇ ਸਕੀਏ।
ਹੂੰ
ਕੰਮ ਤਾਂ ਸਾਰੇ ਕਰੀ ਜਾਂਦੇ ਨੇ, ਇਹ ਨਹੀਂ ਕਿ ਵੀਜ਼ੇ ਕਿਹੜਾ ਮੇਰੇ ਇਕੱਲੇ ਦੇ ਲੱਗ ਰਹੇ ਨੇ, ਹੋਰ ਵੀ ਬਥੇਰੇ ਬੈਠੇ ਨੇ, ਵੀਜ਼ੇ ਲਵਾ ਹੀ ਰਹੇ ਨੇ ਬੰਦੇ।
ਹੂੰ
ਠੀਕ ਹੈ, ਕੋਈ ਲੱਖ ਵੱਧ ਲੈ ਰਿਹਾ, ਕੋਈ ਘੱਟ ਲੈ ਰਿਹਾ।
ਹੂੰ
ਮੇਰਾ ਮੰਨਣਾ ਇਹ ਹੈ ਵੀ ਅਸੀਂ ਅਗਰ ਆਪਦੇ ਕਲਾਇੰਟ ਨੂੰ ਆਪਣੇ ਨਾਲ ਜੋੜਨਾ ਹੈ ਤੇ ਅਸੀਂ ਕੁਛ ਨਾ ਕੁਛ ਬੈਨੀਫਿਟ ਦੇ ਸਕੀਏ ਉਹਨਾਂ ਨੂੰ।
ਹੂੰ
ਤੇ ਸਾਡੇ ਵੱਲੋਂ ਇਹੀ ਹੈ ਕਿ ਕੈਨੇਡਾ ਦਾ ਵੀਜ਼ਾ ਬੇਫਿਕਰ ਹੋ ਕੇ ਤੁਸੀਂ ਸਾਡੇ ਕੋਲ ਆਓ, ਜਿਸ ਤਰ੍ਹਾਂ ਦੀ ਵੀ ਪ੍ਰੋਫਾਈਲ ਹੈ, ਬੈਂਡ ਵੱਧ ਹੈ, ਘੱਟ ਹੈ, ਗੈਪ ਹੈ, ਜੋ ਵੀ ਹੈ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ
ਤੁਹਾਨੂੰ ਮੈਂ ਅਮਰੀਕਾ ਦੇ ਵਿੱਚ ਤਾਂ ਜਿਵੇਂ ਕਿਹਾ ਹੈ ਕਿ ਮੈਂ 99% ਵੀਜ਼ਾ ਹੈ, ਪਰ ਕੈਨੇਡਾ ਵਾਲੇ 'ਚ ਭਾਵੇਂ ਮੇਰੇ ਤੋਂ ਲਿਖਵਾ ਕੇ ਲੈ ਲਿਓ, ਵੀਜ਼ਾ ਰਿਫਿਊਜ਼ ਹੋ ਜਾਵੇ, ਜੋ ਮਰਜ਼ੀ ਡੰਡ ਦੇ ਦਿਓ, ਮੈਂ ਸਹਿ ਲਾਂਗਾ, ਕੋਈ ਦਿੱਕਤ ਨਹੀਂ।
ਹੂੰ ਠੀਕ ਹੈ, ਸਟੱਡੀ ਵੀਜ਼ੇ ਤੇ ਠੀਕ ਹੈ ਹੋ ਗਏ, ਕਹਿੰਦੇ ਨੇ ਕਿ ਸਟੂਡੈਂਟ ਆ ਸਟੱਡੀ ਤੇ ਚੱਲ ਜਾਣਗੇ, ਪਰ ਬਹੁਤੇ ਉਹ ਵੀ ਨੇ ਕਿ ਜਿਹੜੇ ਟੂਰਿਸਟ ਤੇ ਘੁੰਮਣਾ ਚਾਹੁੰਦੇ ਨੇ, ਜਿਹਨਾਂ ਦਾ ਸੁਪਨਾ ਹੀ ਹੁੰਦਾ ਕਿ ਯਾਰ ਕੰਟਰੀਆਂ ਜਿਹੜੀਆਂ ਹੈ ਘੁੰਮੀਏ, ਫਿਰ ਟੂਰਿਸਟ ਦੇ ਲਈ ਕੀ ਹੈ?
ਹਾਂਜੀ, ਟੂਰਿਸਟ ਵਿੱਚ ਦੇਖੋ, ਮਾਰਕੀਟ ਦੇ ਵਿੱਚ ਚਾਰ ਤਰ੍ਹਾਂ ਦੀ ਪ੍ਰੋਫਾਈਲ ਹੈ ਜੀ।
ਹੂੰ
ਨੰਬਰ 1 ਪ੍ਰੋਫਾਈਲ ਕਿਹੜੀ ਹੈ? ਜਿਨ੍ਹਾਂ ਦੇ ਬੱਚੇ ਕੈਨੇਡਾ ਗਏ ਨੇ, ਉਹਨਾਂ ਦੇ ਵੀਜ਼ੇ ਨਾਰਮਲ ਲੱਗ ਜਾਂਦੇ ਨੇ।
ਬਿਲਕੁਲ। ਹੂੰ
ਉਹ ਚੱਕ ਕੇ ਵੀਡੀਓ ਪਾ ਦਿੰਦੇ ਆ, ਲਓ ਜੀ ਸਾਡੇ ਵੀਜ਼ੇ ਲੱਗ ਗਏ ਜੀ, ਬੱਲੇ ਬੱਲੇ ਹੋ ਗਈ ਜੀ, ਕਲਾਇੰਟ ਆਉਣ ਲੱਗ ਗਏ ਜੀ। ਉਹ ਕੀ ਹੈ, ਬੰਦਾ ਆਪ ਅਪਲਾਈ ਕਰ ਲੇ ਤਾਂ ਵੀਜ਼ਾ ਲੱਗ ਜਾਏਗਾ।
ਹੂੰ
ਜਿਹਨੂੰ ਕਨਵੋਕੇਸ਼ਨ ਆਈ ਹੋਈ ਹੈ ਬੱਚੇ ਵੱਲੋਂ, ਉਹ ਫਾਈਲ ਤਿਆਰ ਕਰਕੇ ਲਾਵੇ, ਵੀਜ਼ਾ ਲੱਗ ਜਾਏਗਾ, ਅੱਛੇ ਤਰੀਕੇ ਨਾਲ ਅਗਰ ਲਾਵੇ।
ਹੂੰ ਹੂੰ ਜੀ।
ਪਰ ਕਈ ਮਾੜੇ ਏਜੰਟ ਐਸੇ ਵੀ ਬੈਠੇ ਨੇ, ਉਹ ਉਸ ਪ੍ਰੋਫਾਈਲ ਤੇ ਵੀ ਵੀਜ਼ਾ ਰਿਫਿਊਜ਼ ਕਰਾ ਦਿੰਦੇ ਨੇ।
ਹੂੰ
ਗੱਲ ਸਾਰੀ ਐਕਸਪੀਰੀਅੰਸ ਹੀ ਆ ਜਾਂਦੀ ਹੈ। ਪਹਿਲੀ ਪ੍ਰੋਫਾਈਲ ਇਹ ਹੈ ਮਾਰਕੀਟ ਦੇ ਵਿੱਚ ਕਿ ਜਿਵੇਂ ਬੱਚੇ ਬਾਹਰ ਬੈਠੇ ਨੇ। ਦੂਸਰੀ ਪ੍ਰੋਫਾਈਲ ਆ ਜਾਂਦੀ ਹੈ ਕਿ ਕੋਈ ਰਿਸ਼ਤੇਦਾਰ ਬਾਹਰ ਬੈਠਾ ਹੈ, ਉਹ ਸਪਾਂਸਰ ਪਾ ਦਿੰਦਾ ਹੈ। ਤੀਸਰੀ ਪ੍ਰੋਫਾਈਲ ਇਹ ਆ ਜਾਂਦੀ ਹੈ ਕਿ ਤੁਹਾਡਾ ਬਿਜ਼ਨਸ ਬੜਾ ਚੰਗਾ ਹੈ, ਬੜਾ ਵਧੀਆ ਹੈ, ਤੁਸੀਂ ਵੀਜ਼ਾ ਅਪਲਾਈ ਕੀਤਾ, ਵੀਜ਼ਾ ਲੱਗ ਗਿਆ।
ਹੂੰ
ਖਤਰਨਾਕ ਜਿਹੜੀ ਪ੍ਰੋਫਾਈਲ ਹੈ ਉਹ ਚੌਥੇ ਨੰਬਰ ਵਾਲੀ ਹੈ, ਜਿਹੜੇ ਕਿ ਕਿਸੇ ਨੂੰ 20 ਲੱਖ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ, ਕਿਸੇ ਨੂੰ 10 ਲੱਖ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ, ਠੀਕ ਹੈ ਨਾ?
ਹੂੰ ਹੂੰ
ਜਿਹੜੇ ਕਿ 2-2 3-3 ਲੱਖ ਰੁਪਈਆ ਹੁਣ ਤੱਕ ਮੇਰੇ ਖਿਆਲ ਨਾਲ ਤਿੰਨ ਤਿੰਨ ਵਾਰੀ ਰਿਫਿਊਜ਼ਲਾਂ ਲਵਾ ਕੇ 5 ਲੱਖ ਰੁਪਈਆ ਮਰਵਾ ਕੇ ਵੀ ਬੈਠੇ ਹੋਏ ਨੇ।
ਹੂੰ
ਇਹ ਚੌਥੇ ਨੰਬਰ ਦੀ ਕੈਟਾਗਰੀ ਆ ਜਾਂਦੀ। ਮੈਂ ਕੈਟਾਗਰੀ ਦੀ ਗੱਲ ਕਰ ਰਿਹਾ ਕਿ ਚਾਰ ਕੈਟਾਗਰੀ ਨੇ, ਠੀਕ ਹੈ ਨਾ?
ਜੀ ਜੀ।
ਤੇ ਜਿਹੜੀ ਵਿੱਚ ਵਾਲੀ ਕੈਟਾਗਰੀ ਦੱਸੀ ਹੈ 3 ਨੰਬਰ ਵਾਲੀ ਮੈਂ, ਉਹ ਤਾਂ ਦੇਖੋ ਜੇ ਆਪਾਂ ਐਗਜ਼ਾਮਪਲ ਦਈਏ, ਏਅਰਪੋਰਟ ਤੇ ਜਾਓ ਤੁਸੀਂ, ਚਾਹੇ ਕੋਈ ਕੈਨੇਡਾ ਜਾ ਰਿਹਾ, ਚਾਹੇ ਕੋਈ ਅਮਰੀਕਾ ਜਾ ਰਿਹਾ, ਅਗਰ 100 ਕਲਾਇੰਟ ਉੱਥੇ ਜਾ ਰਹੇ ਨੇ, 100 ਦੇ ਵਿੱਚੋਂ 90 ਬੰਦਿਆਂ ਨੂੰ ਪਤਾ ਹੀ ਨਹੀਂ ਹੋਣਾ ਕਿ ਏਜੰਟ ਕੀ ਹੁੰਦਾ ਹੈ।
ਹੂੰ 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 ਬਿਲਕੁਲ।
ਕਿਉਂਕਿ ਜ਼ਰੂਰੀ ਥੋੜ੍ਹੀ ਹੈ ਕਿ ਜਿੰਨੇ ਜਹਾਜ਼ ਭਰ ਕੇ ਜਾ ਰਹੇ ਨੇ ਕੈਨੇਡਾ ਜਾਂ ਅਮਰੀਕਾ, ਉਹ ਸਾਰੇ ਏਜੰਟ ਹੀ ਭੇਜ ਰਹੇ ਨੇ ਉਹਨਾਂ ਨੂੰ।
ਹੂੰ
ਇਹ ਤਾਂ ਪੰਜਾਬ ਅਤੇ ਹਰਿਆਣੇ ਦੇ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਜਿਹੀ ਜ਼ਿਆਦੀਆਂ ਨੇ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿਵੇਂ ਪ੍ਰੋਫਾਈਲ ਰੈਡੀ ਹੁੰਦੀ ਹੈ, ਕਿਵੇਂ ਨਹੀਂ ਹੁੰਦੀ।
ਹੂੰ ਹੂੰ
ਸੌਖਾ ਜਿਹਾ ਕੰਮ ਹੈ ਟੂਰਿਸਟ ਵੀਜ਼ੇ ਦਾ, ਕੋਈ ਔਖਾ ਕੰਮ ਨਹੀਂ ਹੈਗਾ।
ਹੂੰ ਹੂੰ
5500 ਰੁਪਈਆ ਲੈ ਰਹੇ ਹਾਂ ਜੀ, ਪ੍ਰੋਫਾਈਲ ਤਿਆਰ ਕਰਨੀ ਹੈ, ਬੁਕਿੰਗ ਦਾ, ਹੋਟਲ ਦਾ, ਐਮਬੈਸੀ ਫੀਸ ਦਾ ਖਰਚਾ ਤੁਹਾਡਾ ਆਪਣਾ ਹੈ।
ਹੂੰ ਹੂੰ
5500 ਰੁਪਈਆ ਲੈ ਕੇ ਮੈਂ ਫਾਈਲ ਰੈਡੀ ਕਰਕੇ ਤੁਹਾਨੂੰ ਦੇ ਦੇਣੀ ਹੈ।
ਹੂੰ
ਫਾਈਲ ਬੇਸ਼ੱਕ ਅਸੀਂ ਅਪਲਾਈ ਕਰ ਦਈਏ, ਅਸੀਂ ਅਪਲਾਈ ਕਰ ਦਾਂਗੇ ਐਮਬੈਸੀ ਵਿੱਚ, ਤੁਹਾਡਾ ਵੀਜ਼ਾ ਲੱਗੇ, ਤੁਹਾਡਾ ਵੀਜ਼ਾ ਨਾ ਲੱਗੇ, ਤੁਹਾਨੂੰ ਮੈਂ ਇਸ ਚੀਜ਼ ਤੋਂ ਜ਼ਰੂਰ ਬਚਾ ਸਕਣਾ ਕਿ ਮੈਂ ਜਿਹੜਾ ਕੰਮ ਤੁਹਾਡਾ 5500 'ਚ ਕਰ ਰਿਹਾ, ਉਹ ਮਾਰਕੀਟ ਦੇ ਵਿੱਚ 2 ਲੱਖ, 50,000, 60,000, ਲੱਖ ਐਵੇਂ ਹੁੰਦਾ ਜੀ।
ਹੂੰ ਹੂੰ ਹੂੰ
ਕਿਉਂਕਿ ਮੈਨੂੰ 5500 ਰੁਪਏ ਦੇ ਵਿੱਚ ਕੰਮ ਕਰਕੇ ਵੀ ਬੈਨੀਫਿਟ ਹੈ।
ਹੂੰ
ਹੁਣ ਆਪਾਂ ਕਿਸੇ CA ਕੋਲ ਜਾਂਦੇ ਹਾਂ, ਆਪਾਂ ਉਹਨੂੰ ਕਿਹਾ ਰਿਟਰਨ ਭਰ ਦੇ, ਉਹਨੇ ਕਹਿਣਾ ਮੇਰੀ 500 ਫੀਸ ਹੈ ਤੇ ਇੰਨਾ ਟੈਕਸ ਹੈ।
ਜੀ। ਹੂੰ ਜੀ।
ਉਹ ਟੈਕਸ ਆਪਾਂ ਭਰਤਾ, ਉਹਨੇ ਆਪਣੀ 500 ਤੱਕ ਕਮਾਈ ਲੈ ਲਈ ਨਾ।
ਜੀ।
ਉਹਨੇ ਕਰਨਾ ਕੀ ਹੈ? ਪ੍ਰੋਫਾਈਲਿੰਗ ਕਰਨੀ ਬਸ, ਉਹਦੀ ਟੈਕਸ ਹੀ ਭਰਨਾ।
ਜੀ। ਜੀ।
ਇਸੇ ਤਰ੍ਹਾਂ ਕਿਸੇ ਡਾਕਟਰ ਕੋਲ ਜਾਂਦੇ ਆ, ਉਹਨੇ ਆਪਣੀ 200 ਰੁਪਿਆ ਫੀਸ ਲੈ ਲਈ ਡਾਕਟਰ ਨੇ, ਦਵਾਈ ਤਾਂ ਆਪਾਂ ਨੂੰ ਮੁੱਲ ਲੈਣੀ ਪਏਗੀ ਨਾ ਬਾਅਦ ਚੋਂ, ਜੋ ਉਹਨੇ ਲਿਖ ਕੇ ਦੇਣੀ ਹੈ, ਚਾਹੇ ਉਹ 1000 ਦੀ ਆਵੇ, ਚਾਹੇ 1500 ਦੀ ਆਵੇ।
ਜੀ। ਜੀ ਜੀ ਜੀ।
ਇਸੇ ਤਰ੍ਹਾਂ ਮੈਂ ਆਪਣੀ ਫੀਸ ਲੈਣੀ ਹੈ, 5500 ਰੁਪਿਆ ਮੇਰੀ ਫੀਸ ਹੈ, ਅੰਬੈਸੀ ਫੀਸ 10-12 ਹਜ਼ਾਰ ਤੁਹਾਡੀ ਲੱਗਣੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਹੋਟਲ ਦੇ ਵਿੱਚ ਤੁਸੀਂ ਜਾ ਕੇ ਰਹਿਣਾ ਹੈ, ਉਹ ਬੁਕਿੰਗ ਹੋਟਲ ਦੀ ਲੱਗਣੀ ਲੱਗਣੀ ਹੈ।
ਹੂੰ
ਖਰਚਾ ਜੇ ਰਹਿਣ ਦਾ ਕਿਤੇ ਵੀ ਆਪਾਂ ਜਾਵਾਂਗੇ, ਇੰਡੀਆ 'ਚ ਹੀ ਕਿਤੇ ਅਦਰ ਸ਼ਹਿਰ ਦੇ ਵਿੱਚ ਆਪਾਂ ਰਹਿਣਾ ਹੋਵੇ ਤਾਂ 10,000 ਰੁਪਏ, 5000 ਰੁਪਏ ਕਮਰੇ ਦਾ ਕਿਰਾਇਆ, ਹੋਟਲ ਦੇ ਕਮਰੇ ਦਾ ਕਿਰਾਇਆ ਹੁੰਦਾ ਹੈ। ਸੋ ਇਸੇ ਤਰ੍ਹਾਂ ਟੂਰਿਸਟ ਵੀਜ਼ਾ ਅਗਰ ਅਪਲਾਈ ਕਰਦੇ ਹੋ ਤਾਂ 5500 ਰੁਪਏ ਦੇ ਵਿੱਚ ਤੁਸੀਂ ਮੇਰੇ ਕੋਲੋਂ ਚਾਹੇ ਅਮਰੀਕਾ ਦਾ, ਚਾਹੇ ਕੈਨੇਡਾ, ਯੂਰਪ, ਕਿਸੇ ਵੀ ਕੰਟਰੀ ਦਾ ਕਰਨਾ ਹੈ, ਬੇਫਿਕਰ ਹੋ ਕੇ ਕਰ ਸਕਦੇ ਹੋ।
ਕਿਹੜੀ ਕਿਹੜੀ ਮਰਜ਼ੀ ਕੰਟਰੀ, ਕੰਟਰੀ ਜਿਹੜੀ ਮਰਜ਼ੀ।
ਕੋਈ ਵੀ ਕੰਟਰੀ ਦਾ। ਨਾਲ ਦੀ ਨਾਲ ਤੁਹਾਡੀ ਅੱਜ ਪ੍ਰੋਫਾਈਲ ਸਾਨੂੰ ਦਓਗੇ, 10-15 ਦਿਨ ਦੇ ਵਿੱਚ ਵਿੱਚ ਫਾਈਲ ਰੈਡੀ ਕਰਕੇ ਲਵਾ ਦਾਂਗੇ। ਔਰ ਟੂਰਿਸਟ ਵੀਜ਼ੇ ਦੇ ਵਿੱਚ ਅਗਰ ਤੁਹਾਡੇ ਕੋਲ ਫੰਡਿੰਗ ਨਹੀਂ ਹੈਗੀ, ਪ੍ਰੋਬਲਮ ਆ ਰਹੀ ਹੈ, ਕਿਉਂਕਿ ਟੂਰਿਸਟ 'ਚ ਵੀ ਫੰਡਿੰਗ ਦੇ ਪਿੱਛੇ ਲੋਕ 2-2 ਲੱਖ ਰੁਪਈਆ, 4-4% ਲੋਕਾਂ ਨੂੰ, ਏਜੰਟਾਂ ਨੂੰ ਦੇ ਦਿੰਦੇ ਨੇ, ਤੇ ਇਹ ਟੂਰਿਸਟ ਵੀਜ਼ੇ ਦੀ ਵੀ ਅਗਰ ਫੰਡਿੰਗ ਕਰਵਾਉਂਦੇ ਹੋ, ਇਹ ਵੀ 1.5% ਤੁਹਾਡਾ ਇੰਟਰਸਟ ਸਾਡੇ ਫਾਈਨਾਂਸਰ ਲੈਣਗੇ।
ਹੂੰ ਹੂੰ ਹੂੰ
ਵੀ ਬਹੁਤ ਹੀ ਥੋੜ੍ਹੇ ਮਾਰਜਨ ਦੇ ਵਿੱਚ ਤੁਹਾਡਾ ਆਪਾਂ ਕੰਮ ਕਰਕੇ ਦੇਵਾਂਗੇ। ਇਹ ਇੰਨਾ ਕੁ ਜ਼ਰੂਰ ਕਹਿ ਸਕਦਾ ਕਿ ਚਾਹੇ ਸਟੱਡੀ ਵੀਜ਼ਾ ਹੈ ਜੀ, ਚਾਹੇ ਟੂਰਿਸਟ ਵੀਜ਼ਾ ਹੈ, ਪੰਜਾਬ ਦੇ ਵਿੱਚ ਬੜੇ ਲੋਕ ਐਡ ਦੇ ਰਹੇ ਨੇ, ਬੜਾ ਕੁਝ ਹੋ ਰਿਹਾ ਹੈ, ਪਰ ਆਪਣਾ ਜਿਹੜਾ ਸਿਸਟਮ ਹੈ ਮੈਂ ਇਸ ਤਰੀਕੇ ਨਾਲ ਲੈ ਕੇ ਚੱਲਿਆ ਹੋਇਆ ਵਾਂ ਕਿ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਅਗਲੇ ਨੂੰ ਆਪਾਂ ਸਰਵਿਸ ਦੇ ਸਕੀਏ ਵਧੀਆ।
ਹੂੰ ਹੂੰ। ਅੱਛਾ, ਇਹ ਟੂਰਿਸਟ ਦੇ ਵਿੱਚ ਕੋਈ ਟਾਈਮ ਵੀ ਹੈ ਕਿ ਇੰਨੇ ਟਾਈਮ ਦੇ ਵਿੱਚ ਲੱਗ ਜਾਂਦਾ ਹੈ ਵੀਜ਼ਾ?
ਦੇਖੋ ਜੀ, ਟੂਰਿਸਟ ਦਾ ਸਿਸਟਮ ਇਹ ਹੁੰਦਾ ਹੈ ਕਿ ਅਸੀਂ ਪ੍ਰੋਫਾਈਲ ਜਿਹੜੀ ਹੈ, ਕਿਉਂਕਿ ਰਸ਼ ਦੇ ਹਿਸਾਬ ਨਾਲ ਹੁੰਦਾ, ਜਿਵੇਂ ਸਾਡੇ ਕੋਲ ਥੋੜ੍ਹਾ ਜਿਹਾ ਰਸ਼ ਜ਼ਿਆਦਾ ਰਹਿੰਦਾ ਹੈ, ਨਾਰਮਲ ਤਾਂ ਦੇਖੋ 4-5 ਦਿਨ ਦੇ ਵਿੱਚ ਫਾਈਲ ਰੈਡੀ ਹੋ ਕੇ ਲੱਗ ਜਾਂਦੀ ਹੈ, ਪਰ ਰਸ਼ ਹੋਣ ਕਰਕੇ ਸਾਨੂੰ 15 ਤੋਂ 20 ਦਿਨ ਲੈਣੇ ਪੈਂਦੇ ਨੇ, ਕਿਉਂਕਿ ਦੂਜਿਆਂ ਨੂੰ ਵੀ ਕਮਿਟਮੈਂਟ ਕੀਤੀ ਹੁੰਦੀ ਹੈ।
ਹੂੰ
ਸੋ 15 ਕੁ ਦਿਨ ਦੇ ਵਿੱਚ ਜਦੋਂ ਆਪਾਂ ਫਾਈਲ ਅੰਬੈਸੀ 'ਚ ਲਾਤੀ, ਉਸ ਤੋਂ ਬਾਅਦ ਅੰਬੈਸੀ ਨੇ 10 ਦਿਨ ਲਵੇ ਵੀਜ਼ਾ ਦੇਣ ਨੂੰ, ਅੰਬੈਸੀ 15 ਦਿਨ ਲਵੇ, ਅੰਬੈਸੀ ਮਹੀਨਾ ਵੀ ਲੈ ਸਕਦੀ ਹੈ।
ਹੂੰ
ਸਾਡਾ ਕੰਮ ਉਦੋਂ ਤੱਕ ਹੈ ਜਦੋਂ ਆਪਾਂ ਫਾਈਲ ਅੰਬੈਸੀ 'ਚ ਲਾਤੀ।
ਹੂੰ ਜੀ।
ਹਾਂਜੀ।
ਅੱਛਾ, ਜੇ ਕੋਈ ਤੁਹਾਡੇ ਕੋਲੇ ਆਉਣਾ ਚਾਹੁੰਦਾ ਹੈ, ਰਾਬਤਾ ਕਿਸ ਤਰ੍ਹਾਂ ਦੇ ਨਾਲ ਕਰ ਸਕਦਾ? ਕਿੱਥੇ ਕਿੱਥੇ ਤੁਹਾਡੇ ਜਿਹੜੇ ਆਫਿਸ ਨੇ, ਉਹ ਕਿੱਥੇ ਕਿੱਥੇ ਨੇ?
ਹਾਂਜੀ, ਦੇਖੋ ਜੀ, ਆਫਿਸ ਆਪਣਾ ਜਿਹੜੀ ਮੇਨ ਬ੍ਰਾਂਚ ਹੈ ਉਹ ਰਾਜਪੁਰੇ ਹੈ, ਤੇ ਨੈਕਸਟ ਮੰਥ ਨਵੇਂ ਸਾਲ ਤੋਂ ਜਾਂ ਮਿਡ ਦਸੰਬਰ ਦੇ ਵਿੱਚ ਅਸੀਂ ਜਲੰਧਰ ਬੈਠਣਾ ਸ਼ੁਰੂ ਕਰ ਦੇਣਾ, ਕਿਉਂਕਿ ਉੱਥੇ ਤਿਆਰੀ ਚੱਲ ਰਹੀ ਹੈ।
ਹੂੰ
ਉਸ ਤੋਂ ਬਾਅਦ ਰੋਹਤਕ ਕੋਈ ਮਿਲਣਾ ਚਾਹੁੰਦਾ ਹੈ, ਰੋਹਤਕ ਆਫਿਸ ਹੈ, ਕਰਨਾਲ ਹੈ, ਤੇ ਕਰਨਾਲ, ਰੋਹਤਕ ਔਰ ਜਲੰਧਰ ਦੇ ਜਿਹੜੇ ਆਫਿਸ ਦੇ ਐਡਰੈਸ ਨੇ, ਇਹ ਤੁਹਾਡੇ ਚੈਨਲ ਦੇ ਜ਼ਰੀਏ ਹੀ ਅਸੀਂ ਅੱਗੇ ਬਸ 15-20 ਦਿਨ ਹੋਰ ਨੇ ਤੇ ਆਪਾਂ ਸਾਰਿਆਂ ਨੂੰ ਆਪਣੇ ਐਡਰੈਸ ਜਿਹੜੇ ਨੇ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਸਾਡੀ ਬ੍ਰਾਂਚ ਜਿਹੜੀਆਂ ਨੇ ਪੰਜਾਬ ਦੇ ਵਿੱਚ 3-4 ਥਾਵਾਂ ਤੇ ਓਪਨ ਹੋਣ ਜਾ ਰਹੀਆਂ ਨੇ ਤੇ ਹਰਿਆਣੇ ਦੇ ਵਿੱਚ 2 ਥਾਵਾਂ ਤੇ, ਕਰਨਾਲ ਔਰ ਰੋਹਤਕ।
ਹੂੰ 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 ਹੂੰ
ਪੰਜਾਬ ਦੇ ਵਿੱਚ ਜਿਹੜੀ ਲੋਕੇਸ਼ਨ ਰਾਜਪੁਰਾ ਤੇ ਹੈ ਹੀ ਹੈ, ਉਸ ਤੋਂ ਬਾਅਦ ਜਲੰਧਰ ਵੀ ਸਾਡਾ ਆਲਰੇਡੀ ਆਫਿਸ ਪਹਿਲਾਂ ਸੀ ਤੇ ਉਸੇ ਨੂੰ ਅਸੀਂ ਦੁਬਾਰਾ ਤੋਂ ਰੀਓਪਨ ਕਰ ਰਹੇ ਹਾਂ।
ਹੂੰ ਜੀ।
ਠੀਕ ਹੈ ਜੀ। ਤੇ ਫਿਰੋਜ਼ਪੁਰ ਹੋ ਗਿਆ ਜਾਂ ਬਠਿੰਡਾ ਹੋ ਗਿਆ, ਇਹ ਲੋਕੇਸ਼ਨ ਤੇ ਹਾਲੇ ਕੰਮ ਚੱਲ ਰਿਹਾ ਤੇ ਨੈਕਸਟ 15 ਤੋਂ 20 ਦਿਨ ਦੇ ਵਿੱਚ ਵਿੱਚ ਆਪਾਂ ਸਭ ਲੋਕੇਸ਼ਨ ਜਿਹੜੀਆਂ ਨੇ ਤੁਹਾਡੇ ਜਰੀਏ ਆਪਾਂ ਲੋਕਾਂ ਤੱਕ ਸ਼ੇਅਰ ਕਰਾਂਗੇ।
ਹੂੰ ਜੀ, ਜਿਹੜੇ ਸਰੋਤੇ ਦੇਖ ਰਹੇ ਆ ਲੱਕੀ ਬਾਈ, ਸੁਨੇਹਾ ਕੀ ਰਹੂਗਾ ਉਹਨਾਂ ਤੱਕ ਜਿਹੜੇ?
ਸੁਨੇਹਾ ਇਹੀ ਹੈ ਜੀ ਮੇਰਾ ਕਿ ਦੇਖੋ, ਇਮੀਗ੍ਰੇਸ਼ਨ ਦਾ ਕੰਮ ਬਹੁਤ ਸਿਖਰਾਂ ਤੇ ਚੱਲ ਰਿਹਾ ਹੈ।
ਹੂੰ
ਰੋਜ਼ ਹੀ ਕੋਈ ਨਾ ਕੋਈ ਆਫਿਸ ਖੋਲ੍ਹ ਕੇ ਬੈਠਾ ਹੁੰਦਾ ਹੈ, ਚਾਹੇ ਮੈਂ ਆ, ਚਾਹੇ ਕੋਈ ਹੋਰ ਹੈ, ਕੋਈ ਵੀ ਹੈ।
ਹੂੰ
ਤੁਹਾਡਾ ਮਿਹਨਤ ਦਾ ਪੈਸਾ ਹੈ, ਤੁਸੀਂ ਕਿਸੇ ਨੂੰ ਪੈਸਾ ਦਿੰਦੇ ਹੋ, ਕੋਈ ਗਹਿਣੇ ਰੱਖਦਾ ਹੈ, ਕੋਈ ਕਿਸੇ ਤੋਂ ਉਧਾਰ ਮੰਗਦਾ ਹੈ, ਕੋਈ ਕਿਵੇਂ ਕਰਦਾ ਹੈ, ਬਹੁਤ ਤਰ੍ਹਾਂ ਦੇ ਰਿਸਕ ਲੈ ਕੇ ਤੁਸੀਂ ਪੇਮੈਂਟ ਇਕੱਠੀ ਕਰਦੇ ਹੋ।
ਜੀ।
ਤਾਂ ਮੇਰੀ ਰਿਕੁਐਸਟ ਇਹੀ ਹੈ ਕਿ ਥੋੜ੍ਹਾ ਜਿਹਾ ਬਚਾਅ ਰੱਖੋ ਆਪਣਾ, ਆਪਣੀ ਨੌਲੇਜ ਨੂੰ ਵਧਾਓ।
ਹੂੰ
ਅਗਰ ਤੁਹਾਡੀ ਨੌਲੇਜ ਵਧੇਗੀ, ਤੁਹਾਨੂੰ ਪਤਾ ਹੋਏਗਾ, ਤਾਂ ਤੁਹਾਨੂੰ ਕੋਈ ਵੀ, ਜਿਵੇਂ ਪੰਜਾਬੀ 'ਚ ਕਹਾਂ, ਫੁੱਦੂ ਨਹੀਂ ਬਣਾ ਸਕਦਾ।
ਹੂੰ ਹੂੰ ਬਿਲਕੁਲ।
ਜੇ ਤੁਹਾਨੂੰ ਨੌਲੇਜ ਹੋਏਗੀ ਨਾ, ਤਾਂ ਤੁਹਾਨੂੰ ਕੋਈ ਪਾਗਲ ਨਹੀਂ ਬਣਾ ਸਕਦਾ।
ਹੂੰ ਹੂੰ
ਜੇ ਤੁਹਾਨੂੰ ਪਤਾ ਹੀ ਨਹੀਂ ਕਿ ਵੀਜ਼ਾ ਲੱਗਦਾ ਕਿਵੇਂ ਹੈ, ਕੀ ਹੁੰਦਾ ਹੈ, ਉਹ ਤਾਂ ਤੁਸੀਂ ਬਸ ਇਹ ਨਹੀਂ ਕਿ ਵਿਸ਼ਵਾਸ ਹੀ ਕਰ ਲੈਣਾ। ਹੁਣ ਮੈਂ ਬੈਠਾ ਵਾਂ, ਇਹ ਨਹੀਂ ਕਿ ਤੁਸੀਂ ਮੇਰੇ 'ਤੇ ਵਿਸ਼ਵਾਸ ਹੀ ਕਰ ਲੈਣਾ।
ਹੂੰ
ਪ੍ਰੈਕਟੀਕਲੀ ਚੱਲੋ, ਥਿਊਰੀ ਤੇ ਪ੍ਰੈਕਟੀਕਲ ਦੋਨਾਂ ਨੂੰ ਮਿਲਾ ਕੇ ਚੱਲੋ, ਠੀਕ ਹੈ ਨਾ?
ਹੂੰ
ਥੋੜ੍ਹੀ ਬਹੁਤੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ।
ਹੂੰ
ਦੇਖੋ, ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੋਏਗੀ ਤਾਂ ਹੀ ਤੁਹਾਨੂੰ ਮੇਰੀਆਂ ਗੱਲਾਂ ਸੁਣ ਕੇ ਲੱਗੇਗਾ ਕਿ ਮੈਂ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ।
ਹੂੰ ਹੂੰ
ਇੱਦਾਂ ਤਾਂ ਫਿਰ ਜਿਵੇਂ ਮਰਜ਼ੀ ਬੋਲੀ ਜਾਓ, ਕਿਸੇ ਨੂੰ ਕੀ ਪਤਾ। ਹੁਣ ਮੈਂ ਕਹਾਂ ਮੈਨੂੰ ਫਰੈਂਚ ਆਉਂਦੀ ਹੈ, ਕਿਸੇ ਨੂੰ ਆਉਂਦੀ ਨਹੀਂ, ਮੈਂ ਕੁਛ ਵੀ ਬੋਲੀ ਜਾਵਾਂ, ਉਹਨੂੰ ਕਿਹੜਾ ਪਤਾ ਲੱਗਣਾ ਕਿ ਮੈਂ ਫਰੈਂਚ ਬੋਲ ਰਿਹਾ, ਕੀ ਬੋਲ ਰਿਹਾ।
ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਕੰਮ ਹੋ ਜਾਂਦਾ।
ਹੂੰ
ਜਦੋਂ ਨੌਲੇਜ ਹੀ ਨਹੀਂ ਹੈਗੀ ਬਿਲਕੁਲ ਵੀ, ਤਾਂ ਆਪਾਂ ਜੋ ਮਰਜ਼ੀ ਵਾਜਾ ਵਜਾਈ ਜਾਈਏ, ਕਿਸੇ ਨੂੰ ਕੁਛ ਨਹੀਂ ਸਮਝ ਲੱਗਣੀ। ਸੋ ਮੇਰਾ ਮੰਨਣਾ ਇਹੀ ਹੈ, ਮੈਸੇਜ ਇਹੀ ਹੈ ਕਿ ਅਗਰ ਇਮੀਗ੍ਰੇਸ਼ਨ ਦਾ ਜਿਹੜਾ ਕੰਮ ਹੈ, ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਜਿਹੜੀ ਵੀ ਕੰਟਰੀ ਜਾਣਾ ਹੈ, ਸਭ ਤੋਂ ਪਹਿਲਾਂ ਤੁਸੀਂ 15 ਦਿਨ, 1 ਮਹੀਨਾ YouTube ਤੋਂ ਥੋੜ੍ਹੀ ਜਿਹੀ ਸਿੱਖਿਆ ਹਾਸਲ ਕਰੋ।
ਹੂੰ
ਉਸ ਤੋਂ ਬਾਅਦ ਕਿਸੇ ਏਜੰਟ ਕੋਲ ਜਾਓ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਸਾਹਮਣੇ ਵਾਲਾ ਏਜੰਟ ਪਾਗਲ ਬਣਾ ਰਿਹਾ ਜਾਂ ਸੱਚ ਬੋਲ ਰਿਹਾ।
ਹੂੰ ਜੀ ਜੀ, ਬਾਈ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਹਾਈ ਫਲਾਈ ਇਮੀਗ੍ਰੇਸ਼ਨ ਤੋਂ ਬਾਈ ਲੱਕੀ ਹੋਰੀ ਸੀ।
ਸ਼ੁਕਰੀਆ ਜੀ।
ਸੋ ਕਿਉਂਕਿ ਸਾਡੇ ਕੋਲ ਇਹ ਜਾਣਕਾਰੀ ਪਹੁੰਚੀ ਸੀ ਕਿ ਭਾਈ ਇਹਨਾਂ ਦੇ ਵੱਲੋਂ ਜਿਹੜੇ ਹੈਗਾ, ਜਿਵੇਂ ਕਹਿੰਦੇ ਨੇ ਕਿ ਲੱਖਾਂ ਲੁੱਟ ਲਏ ਯਾਰ, ਸਾਡੇ ਲੱਖਾਂ ਖਰਾਬ ਹੋ ਗਏ, ਤਾਂ ਸੋਚਿਆ ਕਿ ਜੇਕਰ ਇਹ ਕਿਸੇ ਤਰ੍ਹਾਂ ਦੀ ਕਿਸੇ ਦੇ ਲਈ ਸਹੂਲਤ ਹੈ ਤਾਂ ਉਹ ਲੋਕਾਂ ਤੱਕ ਪਹੁੰਚਣੀ ਜਿਹੜੀ ਹੈਗੀ ਉਹ ਜ਼ਰੂਰ ਚਾਹੀਦੀ ਆ। ਤਾਂ ਇਹਨਾਂ ਦਾ ਸੰਪਰਕ ਨੰਬਰ ਜਿਹੜਾ ਹੈਗਾ ਉਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਰਾਬਤਾ ਜਿਹੜਾ ਹੈਗਾ ਕਰ ਸਕਦੇ ਹੋ। ਤਾਂ ਇੱਕ ਗੱਲ ਬਾਈ ਨੇ ਬੜੀ ਕਹੀ ਹੈ ਕਿ ਜਿਹੜੀ ਮੈਂ ਗੱਲ ਕਹਿ ਰਿਹਾ ਉਹ ਤੁਹਾਡੇ ਚੈਨਲ ਦੇ ਉੱਪਰ ਬੈਠ ਕੇ ਜਿਹੜਾ ਹੈ ਮੈਂ ਉਹ ਕਹਿ ਰਿਹਾ, ਇਹ ਨਹੀਂ ਹੋਊਗਾ ਕਿ ਤੁਸੀਂ ਇੱਥੇ ਆਓਗੇ ਤਾਂ ਗੱਲ ਬਦਲ ਜਾਣੀ ਆ। ਤਾਂ ਰਾਬਤਾ ਕਰਕੇ ਜਿਹੜੇ ਜਿਹੜੇ ਪਹੁੰਚ ਕਰਨਾ ਚਾਹੁੰਦੇ ਨੇ ਦੇ ਆਫਿਸ ਦੇ ਵਿੱਚ ਪਹੁੰਚ ਕਰਨਾ ਚਾਹੁੰਦੇ ਜਾਂ ਫਿਰ ਫੋਨ ਜ਼ਰੀਏ ਪਹੁੰਚ ਕਰਨਾ ਚਾਹੁੰਦੇ ਆ ਤਾਂ ਪਹੁੰਚ ਜ਼ਰੂਰ ਕਰਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।